ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਬਿਲਕੁਲ ਨਵੀਂ ਸੀਰੀਜ਼। ਹੁਣ ਰਾਜੇ, ਸੀਰੀਜ਼ ਦੇ ਵਿੱਚ ਆਪਾਂ ਕੀ ਕਰਿਆ ਕਰਾਂਗੇ? ਦੇਖੋ ਰਾਜੇ, ਬਹੁਤ ਸਾਰੇ ਬੱਚਿਆਂ ਦੀ ਡਿਮਾਂਡ ਸੀ, ਉਹ ਬੱਚੇ ਦੀ ਡਿਮਾਂਡ ਤੇ ਰਾਜੇ ਮੈਂ ਇਹ ਚੀਜ਼ ਲੈ ਕੇ ਆਇਆ ਗਾ। ਇਹ ਸੀਰੀਜ਼ ਦੇ ਵਿੱਚ ਕੀ ਹੋਇਆ ਕਰੂਗਾ ਰਾਜੇ? ਠੀਕ ਹੈ ਜੀ, ਇਸ ਸੀਰੀਜ਼ ਦੇ ਵਿੱਚ ਕੀ ਹੋਇਆ ਕਰੂਗਾ? ਇਹ ਰਾਜੇ ਸੀਰੀਜ਼ ਕੀ ਹੈ? ਦੇਖੋ, ਜਿਵੇਂ ਤੁਹਾਨੂੰ ਮੈਂ ਕਿਹਾ ਹੈਗਾ ਕਿ ਆਪਣਾ ਉਹ ਕੰਮ ਤਾਂ ਰਾਜੇ ਮੈਂ ਨਾ ਤਾਂ ਅੱਜ ਕਰਾਂ ਨਾ ਕੱਲ੍ਹ ਕਰਾਂਗੀ, ਤੁਹਾਨੂੰ ਮੈਂ ਡੇਲੀ ਕਰੰਟ ਅਫੇਅਰ ਦੀ ਇੱਕ ਦਿਨ ਦੀ 30 ਤੋਂ 40 ਮਿੰਟ ਦੀ ਵੀਡੀਓ ਬਣਵਾ ਕੇ ਦੇਵਾਂ। ਠੀਕ ਹੈ ਜੀ। ਇਹ ਰਾਜੇ ਇਹਦੇ ਦਾ ਕੋਈ ਫਾਇਦਾ ਨਹੀਂ ਹੈਗਾ, ਇਹ ਇੱਕ ਸਮਝ ਲਓ ਕਿ ਇੱਕ ਤਰ੍ਹਾਂ ਨਾਲ ਆਪਾਂ ਉਹਦਾ ਸਮਾਂ ਖਰਾਬ ਕਰਾਂਗੇ। ਠੀਕ ਹੈ, ਕਿਉਂਕਿ ਮੈਂ ਆਪਦੇ ਐਕਸਪੀਰੀਅੰਸ ਦੇ ਹਿਸਾਬ 'ਤੇ, ਆਪਦੀ ਪੜ੍ਹਾਈ ਦੇ ਹਿਸਾਬ 'ਤੇ ਤੁਹਾਨੂੰ ਦੱਸ ਰਿਹਾ ਹੈਗਾ। ਕਿਉਂਕਿ ਰਾਜੇ ਮੇਨ ਪ੍ਰੋਸੈਸ ਕੀ ਹੁੰਦਾ ਹੈਗਾ, ਆਪਣੇ ਕੰਟੈਂਟ ਦੇ ਵਿੱਚ ਦਮ ਹੋਣਾ ਜ਼ਰੂਰੀ ਹੈਗਾ। ਠੀਕ ਹੈ ਜੀ। ਬਸ ਸਿਰਫ ਇਹ ਹੁੰਦਾ ਰਾਜੇ, ਤੁਹਾਨੂੰ ਇੱਕ ਦਿਨ ਦੇ ਕਰੰਟ ਅਫੇਅਰਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਵੱਧ ਤੋਂ ਵੱਧ ਵੀਡੀਓ ਲੰਬੀ ਬਣਾਈ ਜਾਂਦੀ ਹੁੰਦੀ ਹੈ। ਲੰਬੀ ਬਣਾ ਕੇ ਕੀ ਮਤਲਬ ਬੱਚੇ ਨੂੰ ਇਹ ਲੱਗੇ ਕਿ ਅਸੀਂ ਡੇਲੀ ਕਰੰਟ ਅਫੇਅਰ ਲਾਈਏ। ਠੀਕ ਹੈ ਜੀ, ਪਰ ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਰਾਜੇ। ਮੈਂ ਤੁਹਾਨੂੰ ਕਰੰਟ ਅਫੇਅਰ ਕਰਵਾਇਆ ਜ਼ਰੂਰ ਕਰੂੰਗਾ, 2 ਦਿਨਾਂ ਦੇ ਇਕੱਠੇ ਕਰਵਾ ਦਿਆ ਕਰਾਂ, ਚਾਹੇ 3 ਦਿਨਾਂ ਦੇ ਇਕੱਠੇ ਕਰਵਾ ਦਿਆ ਕਰਾਂ। ਇਹ ਹੋਣਗੇ ਤਾਂ ਡੇਲੀ ਕਰੰਟ ਅਫੇਅਰ ਰਾਜੇ, ਹੋਣਗੇ ਤਾਂ ਇਹ ਡੇਲੀ ਕਰੰਟ ਅਫੇਅਰ, ਪਰ ਇਹਨਾਂ ਦੀ ਵੀਡੀਓ ਜਿਵੇਂ ਆਹ 1 ਜਨਵਰੀ ਤੋਂ ਲੈ ਕੇ 3 ਜਨਵਰੀ ਤੱਕ ਦੇ ਕਰੰਟ ਅਫੇਅਰ ਹੋਣਗੇ, ਇਹਦੀ ਵੀਡੀਓ ਬਾਹਲੀ ਲੰਬੀ ਨਹੀਂ ਹੋਊਗੀ, ਸਿਰਫ ਇੱਕ ਇਹਦੀ ਨੋਰਮਲ ਜਿਹੀ ਵੀਡੀਓ ਹੋਊਗੀ। ਸਿਰਫ ਆਪਾਂ ਟੂ the point ਗੱਲ ਕਰਾਂਗੇ, ਜਿਹੜੀ ਚੀਜ਼ ਤੁਹਾਨੂੰ ਸਮਝਾਉਣ ਦੀ ਲੋੜ ਪਊਗੀ ਸਿਰਫ ਉਹਦੇ 'ਤੇ ਮੈਂ ਫੋਕਸ ਕਰੂੰਗਾ, ਹੋਰ ਐਕਸਟਰਾ ਮੈਂ ਕਿਸੇ ਚੀਜ਼ 'ਤੇ ਫੋਕਸ ਨਹੀਂ ਕਰੂੰਗਾ। ਠੀਕ ਹੈ ਜੀ, ਕਿਉਂਕਿ ਐਕਸਟਰਾ ਫੋਕਸ ਕਰਨ ਵਾਸਤੇ ਆਪਾਂ GS ਅਤੇ GK ਦੀਆਂ ਜਿਹੜੇ ਕਲਾਸਾਂ ਲਾਵਾਂਗੇ, ਉਹ 'ਚ ਤੁਹਾਡੇ ਪੂਰੇ ਹੋਈ ਜਾਣਗੇ। ਇਹ ਸੀਰੀਜ਼ ਰਾਜੇ ਜੇ ਤਾਂ ਤੁਹਾਨੂੰ ਆ ਗਈ ਪਸੰਦ, ਠੀਕ ਹੈ ਜੀ, ਫਿਰ ਤਾਂ ਤੁਸੀਂ ਮੈਨੂੰ ਦਿਓ ਦੱਸ। ਠੀਕ ਹੈ ਜੀ, ਇਹ 'ਚ ਤੁਹਾਨੂੰ ਮੈਂ 2 ਤੋਂ 3 ਦਿਨਾਂ ਦੇ ਕਰੰਟ ਅਫੇਅਰ ਡੇਲੀ ਪ੍ਰੋਵਾਈਡ ਕਰਵਾਇਆ ਕਰੂੰਗਾ, ਪਰ ਇਹਦੀ ਵੀਡੀਓ ਕੋਈ ਬਾਹਲੀ ਲੰਬੀ ਨਹੀਂ ਹੋਇਆ ਕਰੂਗੀ। ਇੱਕ ਤਾਂ ਆਪਾਂ ਇਸ ਤਰ੍ਹਾਂ ਸਵਾਲ ਕੱਢਿਆ ਕਰਾਂਗੇ, ਇੱਕ ਤਰ੍ਹਾਂ ਨਾਲ ਇਹ ਡੇਲੀ ਕਰੰਟ ਅਫੇਅਰ ਹੋਣਗੇ, ਪਰ ਰਾਜੇ ਇਹਦੀ ਜਿਹੜੀ ਵੀਡੀਓ ਹੋਊਗੀ ਉਹ ਬਿਲਕੁਲ ਸ਼ਾਰਟ ਹੋਊਗੀ, ਟੂ the point, ਇਹ 'ਚ ਸਿਰਫ ਇੰਪੋਰਟੈਂਟ ਕਰੰਟ ਅਫੇਅਰ ਹੋਣਗੇ। ਦੂਸਰਾ ਰਾਜੇ, ਜਿਵੇਂ ਇੱਕ ਮੰਥ ਦੇ ਆਪਾਂ ਇਹ ਕਰੰਟ ਅਫੇਅਰ ਕੰਪਲੀਟ ਕਰ ਲਏ, ਠੀਕ ਹੈ ਜੀ, ਆਪਣੇ ਇੱਕ ਮੰਥ ਦੇ ਕੰਪਲੀਟ ਹੋ ਗਏ। ਇਸ ਤੋਂ ਬਾਅਦ ਰਾਜੇ ਤੁਹਾਨੂੰ ਇੱਕ ਮੈਂ ਇਸੇ ਜਿਵੇਂ ਮੰਨ ਲਓ ਆਹ ਜਨਵਰੀ ਦੇ ਮਹੀਨੇ ਦੇ ਮੈਂ ਤੁਹਾਨੂੰ ਇਸ ਤਰ੍ਹਾਂ ਕਰੰਟ ਅਫੇਅਰ ਕਰਵਾਤੇ, ਇੱਕ ਜਿਵੇਂ 3 ਦਿਨਾਂ ਦੇ ਹੁਣ ਕਰਵਾਤੇ, 2 ਦਿਨਾਂ ਦੇ ਕਰਵਾਤੇ, ਫਿਰ 4 ਦਿਨ ਦੇ ਇਕੱਠੇ ਕਰਵਾਤੇ, ਇਸ ਤਰ੍ਹਾਂ ਤੁਹਾਡੇ ਇੱਕ ਮਹੀਨੇ ਦੇ ਮੈਂ ਕਰੰਟ ਅਫੇਅਰ ਕੰਪਲੀਟ ਕਰਵਾਤੇ। ਉਸ ਤੋਂ ਬਾਅਦ ਰਾਜੇ ਇੱਕ ਤੁਹਾਨੂੰ ਸਪੈਸ਼ਲ ਮੰਥਲੀ ਕਰੰਟ ਅਫੇਅਰ ਦਾ ਇੱਕ PDF ਮਿਲਿਆ ਕਰੂਗਾ ਤੇ ਇੱਕ ਉਹਦੀ ਵੀਡੀਓ ਮਿਲਿਆ ਕਰੂਗੀ, ਜਿਹਦੇ ਵਿੱਚ important, most important current affair ਹੋਣਗੇ, ਜਿਹੜੇ ਕਿ ਇਹਦੇ ਥੋੜ੍ਹੇ ਮੋਟੇ ਇਹਦੇ ਵਿੱਚੋਂ ਹੋਣਗੇ, ਥੋੜ੍ਹੇ ਮੋਟੇ ਐਕਸਟਰਾ ਹੋਣਗੇ। ਇਸ ਤਰ੍ਹਾਂ ਰਾਜੇ ਆਪਾਂ ਤਿਆਰੀ ਕਰਾਂਗੇ। ਇਸ ਤਰ੍ਹਾਂ ਦੀ ਤਿਆਰੀ ਰਾਜੇ ਤੁਸੀਂ ਅੱਜ ਤੱਕ ਕੀਤੀ ਨਹੀਂ ਹੋਣੀ ਤੇ ਬਹੁਤ ਵਧੀਆ ਤਰੀਕੇ ਨਾਲ ਰਾਜੇ ਜਿਹੜਾ ਵੀ ਸਿਲੇਬਸ ਸ਼ੁਰੂ ਕਰਾਂਗੇ, ਜਿਹੜਾ ਵੀ ਸਬਜੈਕਟ ਸ਼ੁਰੂ ਕਰਾਂਗੇ, ਜਦੋਂ ਕੰਪਲੀਟ ਹੋ ਜਾਊਗਾ ਇਸ ਤੋਂ ਬਾਅਦ ਹੀ ਦੂਜੇ ਨੂੰ ਹੱਥ ਪਾਇਆ ਕਰਾਂਗੇ ਆਪਾਂ। ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, ਬੱਚਿਆਂ ਦੇ ਬਹੁਤ ਮੈਨੂੰ ਮੈਸੇਜ ਆਉਂਦੇ ਜੀ, ਮੋਕ ਟੈਸਟ ਕਦੋਂ ਸ਼ੁਰੂ ਹੋਣਗੇ? ਤਾਂ ਰਾਜੇ ਮੋਕ ਟੈਸਟ ਦਾ ਮਤਲਬ ਅਸਲ ਦੇ ਵਿੱਚ ਬਹੁਤ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਮੋਕ ਟੈਸਟ ਹੁੰਦਾ ਕੀ ਹੈਗਾ। ਆਪਾਂ ਇੱਕ ਦੂਜੇ ਤੋਂ ਸੁਣ ਕੇ ਕਹਿੰਦੇ ਨੇ ਕਿ ਮੋਕ ਟੈਸਟ ਨਾਲ ਪੇਪਰ ਕਲੀਅਰ ਹੋ ਜਾਂਦਾ ਜੀ, ਮੋਕ ਟੈਸਟ ਨਾਲ। ਮੋਕ ਟੈਸਟ ਕੁਛ ਨਹੀਂ ਹੁੰਦਾ ਰਾਜੇ। ਮੋਕ ਟੈਸਟ ਕੀ ਹੁੰਦਾ ਹੈਗਾ? ਜਦੋਂ ਆਪਣਾ ਸਾਰਾ ਸਿਲੇਬਸ ਕੰਪਲੀਟ ਹੋ ਗਿਆ, ਸਿਲੇਬਸ ਕੰਪਲੀਟ ਹੋਣ ਤੋਂ ਬਾਅਦ ਤੁਹਾਨੂੰ ਇੱਕ ਟੈਸਟ ਸੀਰੀਜ਼ ਪ੍ਰੋਵਾਈਡ ਕਰਵਾਈ ਜਾਂਦੀ ਹੁੰਦੀ ਹੈ, ਜਿਸ 'ਚ ਦੇਖਿਆ ਜਾਂਦਾ ਹੁੰਦਾ ਕਿ ਜਿਹੜਾ ਤੁਹਾਡਾ ਸਿਲੇਬਸ ਕੰਪਲੀਟ ਹੋਇਆ, ਤੁਹਾਡੀ ਉਹਦੇ 'ਤੇ ਕਿੰਨੀ ਕੁ ਪਕੜ ਹੈ। ਹਜੇ ਰਾਜੇ ਪਰਸੈਂਟ ਤੇ ਹਜੇ ਮੇਰਾ ਸਿਲੇਬਸ ਦਾ ਸਾਰਾ ਬੈਚ ਦੇ ਵਿੱਚ 40% ਕਵਰ ਹੋਇਆ। ਬੱਚੇ ਮੋਕ ਟੈਸਟ ਪਹਿਲਾਂ ਮੰਗੀ ਜਾਂਦੇ ਆ, ਤਾਂ ਉਹ ਚੀਜ਼ ਦੀ ਕੋਈ ਤੁਕ ਨਹੀਂ ਬਣਦੀ ਹੁੰਦੀ, ਠੀਕ ਹੈ। ਮੈਂ ਆਪਦੇ ਹਿਸਾਬ ਤੇ ਤੁਹਾਨੂੰ ਸਾਰਾ ਕੁਝ ਕਰਵਾਉਂਗਾ। ਤੁਸੀਂ ਇੱਕ ਵਾਰੀ ਜਿਹੜਾ ਬੈਚ ਜੁਆਇਨ ਕਰੀ ਬੈਠੇ ਹੋ, ਤੁਸੀਂ ਬਸ ਇਕੱਲੇ ਸਟੱਡੀ ਕਰੋ। ਮੈਨੂੰ ਸਾਰਾ ਪਤਾ ਕਿ ਕਿਹੜੇ ਟਾਈਮ ਤੇ ਤੁਹਾਨੂੰ ਕੀ ਕਰਵਾਉਣਾ, ਉਹ ਮੇਰੀ ਜ਼ਿੰਮੇਵਾਰੀ ਹੈ। ਤੁਹਾਡੀ ਜ਼ਿੰਮੇਵਾਰੀ ਸਿਰਫ ਪੜ੍ਹਨ ਦੀ ਹੈ, ਫਾਲਤੂ ਦੀਆਂ ਟੈਨਸ਼ਨਾਂ ਤੁਸੀਂ ਨਹੀਂ ਲੈਣੀਆਂ, ਮੈਂ ਆਪੇ ਲਊਂਗਾ, ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, 27 ਜਨਵਰੀ ਤੱਕ ਭਾਈ ਆਪਣੇ ਬੈਚਾਂ ਤੇ ਸਾਰਿਆਂ ਤੇ ਆਫਰ ਹੈਗੀ, ਠੀਕ ਹੈ ਜੀ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਰਾਜੇ, ਉਹਦੇ ਵਾਸਤੇ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਹੈ। ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਨੰਬਰ ਤੇ ਕਾਲ ਵੀ ਕਰ ਸਕਦਾ ਰਾਜੇ। ਜਿਹੜੇ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਵਾਲਾ ਇੱਕ ਕੋਡ ਵੀ ਫਿਲ ਕਰਨਾ XXRAM, ਠੀਕ ਹੈ ਜੀ। ਇਹ 'ਚ Punjab Police, BDO, Punjab Patwari, All Punjab exam, all clerk exam, ਇਹਨਾਂ ਦੇ ਉੱਪਰ ਰਾਜੇ ਸਾਰੇ ਪੰਜ ਬੈਚ ਹੀ ਆਪਣੇ ਕੋਲੇ ਜਿਹੜੇ ਚੱਲ ਰਹੇ ਆ, ਠੀਕ ਹੈ ਜੀ, ਕਿਉਂਕਿ ਲਿਮਟਿਡ ਦੇ ਬੈਚ ਹੀ ਸ਼ੁਰੂ ਕਰੀਦੇ ਆ। ਇਹਦੇ ਵਿੱਚ ਹੀ ਤੁਹਾਨੂੰ ਸਾਰਾ ਕੰਪਲੀਟ ਸਿਲੇਬਸ ਮਿਲੂਗਾ, ਠੀਕ ਹੈ ਜੀ। ਪਰ ਸਿਲੇਬਸ ਸਾਰਾ ਨਵਾਂ ਹੈ, ਇਸ ਕਰਕੇ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਹੈਗੀਆਂ, ਠੀਕ ਹੈ ਜੀ। ਚਲੋ ਅੱਜ ਆਪਾਂ ਗੱਲ ਕਰਾਂਗੇ ਇਹਦੇ ਵਿੱਚ 1 ਜਨਵਰੀ ਤੋਂ ਲੈ ਕੇ 3 ਜਨਵਰੀ 2024 ਦੇ ਮਹੱਤਵਪੂਰਨ ਕਰੰਟ ਅਫੇਅਰ, ਜਿਹਦੀ ਵੀਡੀਓ ਜੇਕਰ ਤੁਸੀਂ ਰਿਸਪੌਂਸ ਦਿਓਗੇ ਤਾਂ ਤੁਹਾਨੂੰ ਡੇਲੀ ਵੀਡੀਓ ਇੱਕ ਪ੍ਰੋਵਾਈਡ ਕਰਵਾਇਆ ਕਰੂੰਗਾ, ਠੀਕ ਹੈ ਜੀ। ਚਲੋ ਹੁਣ ਇਹ 'ਚ ਕੀ ਕਹਿੰਦੇ? ਕਹਿੰਦੇ ਦੇਸ਼ ਵਿੱਚ ਲੜਕੀਆਂ ਲਈ ਪਹਿਲਾ ਮਿਲਟਰੀ ਸਕੂਲ ਕਿਸ ਰਾਜ ਦੇ ਵਿੱਚ ਖੋਲ੍ਹਿਆ ਗਿਆ ਹੈਗਾ ਰਾਜੇ? ਮਿਲਟਰੀ ਸਕੂਲ ਦਾ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਫੌਜ ਦੁਆਰਾ, ਫੌਜੀਆਂ ਦਾ ਇੱਕ ਫੌਜ ਦੁਆਰਾ, ਫੌਜ ਡਿਪਾਰਟਮੈਂਟ ਦੁਆਰਾ ਇੱਕ ਕੀ ਕਰਿਆ ਗਿਆ ਹੈਗਾ, ਇੱਕ ਲੜਕੀਆਂ ਵਾਸਤੇ ਸਪੈਸ਼ਲ ਸਕੂਲ ਖੋਲ੍ਹਿਆ ਗਿਆ ਹੈਗਾ, ਜਿਹਦੇ ਵਿੱਚ ਸਿਰਫ ਲੜਕੀਆਂ ਹੋਣਗੀਆਂ। ਪਹਿਲੀ ਵਾਰ ਹੋਇਆ ਰਾਜੇ ਕਿ ਇਹ ਆਪਣਾ ਕੀ ਕਰਿਆ ਗਿਆ ਹੈਗਾ, ਲੜਕੀਆਂ ਲਈ ਪਹਿਲਾ ਮਿਲਟਰੀ ਸਕੂਲ ਕਿਸ ਰਾਜ ਦੇ ਵਿੱਚ ਖੋਲ੍ਹਿਆ ਗਿਆ ਹੈਗਾ, ਇਹ ਆਪਾਂ ਤੋਂ ਪੁੱਛ ਰਹੇ ਨੇ, ਦੱਸੋ ਜੀ। ਤੇ ਆਪਸ਼ਨ ਰਾਜੇ ਤੁਹਾਡੇ ਸਾਹਮਣੇ ਹੁੰਦੀਆਂ ਹੈਗੀਆਂ, ਵੀਡੀਓ ਆਪਾਂ ਬੜੀ ਲੰਬੀ ਨਹੀਂ ਲੈ ਕੇ ਜਾਇਆ ਕਰਦਾ ਮੈਂ। ਯੂਪੀ ਦੇ ਵਿੱਚ, ਯੂਪੀ ਨੂੰ ਆਪਾਂ ਉੱਤਰ ਪ੍ਰਦੇਸ਼ ਕਹਿ ਦਿੰਦੇ ਹਾਂ ਇਹਦੇ ਵਿੱਚ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਸਾਗਰ ਪਰਿਕਰਮਾ ਦਾ 10ਵਾਂ ਚਰਨ ਕਿਸ ਸਥਾਨ ਤੇ ਸ਼ੁਰੂ ਹੋਇਆ ਹੈ? ਸਾਗਰ ਪਰਿਕਰਮਾ ਦੇ ਵਿੱਚ ਕੀ ਹੈ ਰਾਜੇ, ਜਿਹੜੀਆਂ ਸਾਗਰ ਆਪਣਾ ਮਤਲਬ ਜਿਹੜੇ ਇੱਥੇ ਉਹਦੇ ਬਾਰੇ ਜ਼ਰੂਰੀ ਚੀਜ਼ਾਂ, ਕਿਸ ਤਰ੍ਹਾਂ ਆਪਾਂ ਆਪਣੇ ਪਾਣੀ ਨੂੰ ਬਚਾਉਣਾ, ਕਿਸ ਤਰ੍ਹਾਂ ਆਪਾਂ ਆਪਣੇ ਟਾਪੂਆਂ ਨੂੰ ਬਚਾਉਣਾ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਦੱਸੀਆਂ ਗਈਆਂ ਹੈਗੀਆਂ। ਤੁਸੀਂ ਕੁਛ ਨਹੀਂ ਯਾਦ ਕਰਨਾ, ਸੋਥੋਂ ਸਿਰਫ ਇਹ ਪੁੱਛਿਆ ਗਿਆ ਕਿ ਜਿਹੜਾ 10ਵਾਂ ਚਰਨ ਹੈਗਾ, 10ਵਾਂ ਚਰਨ ਵੀ ਕਹਿ ਸਕਦੇ ਹੋ ਜਾਂ 10ਵਾਂ ਸੰਸਕਰਨ ਵੀ ਕਹਿ ਸਕਦੇ ਹੋ, ਠੀਕ ਹੈ ਜੀ। ਕਿਸ ਸਥਾਨ ਤੇ ਸ਼ੁਰੂ ਹੋਇਆਗਾ? ਇਹ ਸ਼ੁਰੂ ਹੋਇਆ ਰਾਜੇ ਚੇਨਈ ਤੇ, ਠੀਕ ਹੈ ਜੀ। ਚੇਨਈ ਰਾਜ ਦੇ ਵਿੱਚ ਸ਼ੁਰੂ ਕੀਤਾ ਗਿਆ ਹੈਗਾ। ਤੇ ਜਿਹੜਾ ਸਭ ਤੋਂ ਪਹਿਲਾ ਰਾਜੇ 2022 ਦੇ ਵਿੱਚ ਇਹ ਸ਼ੁਰੂ ਕੀਤਾ ਸੀ। ਪਹਿਲਾ ਜਿਹੜਾ ਐਡੀਸ਼ਨ ਹੋਇਆ ਸੀ ਇਹਦਾ, ਇਹ ਹੋਇਆ ਸੀ 2022 ਦੇ ਵਿੱਚ ਤੇ ਇਹ ਗੋਆ ਦੇ ਵਿੱਚ ਹੋਇਆ ਸੀ। ਜੇਕਰ ਤੁਹਾਡੇ ਤੋਂ ਪੁੱਛਦੇ ਆ ਕਿ ਜਿਹੜਾ ਸਾਗਰ ਪਰਿਕਰਮਾ ਦਾ 10ਵਾਂ ਚਰਨ ਇਸ ਟਾਈਮ ਜਿਹੜਾ ਚੱਲ ਰਿਹਾ ਹੈਗਾ, ਉਹ ਹੋਇਆ ਚੇਨਈ ਦੇ ਵਿੱਚ। 2022 ਦੇ ਵਿੱਚ ਪਹਿਲਾ ਜਿਹੜਾ ਹੋਇਆ ਸੀ ਤਾਂ ਚਰਨ, ਉਹ ਗੋਆ ਦੇ ਵਿੱਚ ਹੋਇਆ ਸੀ। ਗੋਆ ਦੀ ਰਾਜਧਾਨੀ ਪਣਜੀ ਹੈ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ।
ਤੇ ਗੋਆ ਇੱਕ ਅਜਿਹੀ ਰਾਜੇ ਆਪਣਾ ਰਾਜ ਆ ਜਿੱਥੇ ਅੰਗਰੇਜ਼ਾਂ ਨੇ ਕਦੇ ਕਬਜ਼ਾ ਨਹੀਂ ਕੀਤਾ ਸੀ, ਪੁਰਤਗਾਲੀਆਂ ਦਾ ਰਾਜ ਹੀ ਰਿਹਾ ਇੱਥੇ। ਇਹ ਤੋਂ ਬਾਅਦ ਕੀ ਕਹਿੰਦੇ ਆ? ਕਹਿੰਦੇ ਕਿਸ ਭਾਰਤੀ ਖਿਡਾਰੀ ਨੇ ਸਕਾਟਿਸ਼ ਜੂਨੀਅਰ ਮਹਿਲਾ ਓਪਨ ਸਕੈਸ਼ 2023 ਦਾ ਖਿਤਾਬ ਜਿੱਤਿਆ ਗਾ? ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਹ ਜਿੱਤਿਆ ਜੀ ਅਨਾਹਤ ਸਿੰਘ ਨੇ। ਇਹ ਲੜਕੀ ਹੈਗੀ, ਕਿਤੇ ਮੁੰਡਾ ਨਾ ਸਮਝ ਲਓ ਇਹਨੂੰ, ਠੀਕ ਹੈ ਜੀ। ਮਹਿਲਾ ਲਿਖਿਆ ਹੋਇਆ, ਜੂਨੀਅਰ ਮਹਿਲਾ ਓਪਨ, ਠੀਕ ਹੈ ਜੀ। ਆਹ ਸਾਰੀ ਚੀਜ਼ ਯਾਦ ਕਰ ਲਓ। ਇਹਦੇ ਵਿੱਚ ਜਿਹੜਾ ਇੰਡੀਅਨ ਪਲੇਅਰ ਕਿਹਨੇ ਜਿੱਤਿਆ ਅਵਾਰਡ? ਇਹ ਜਿੱਤਿਆ ਅਨਾਹਤ ਸਿੰਘ ਨੇ, ਠੀਕ ਹੈ ਜੀ। ਤੇ ਹੋਰ ਵੀ ਰਾਜੇ ਜਿਹੜੇ ਇਹਦੇ ਸਕੈਸ਼ ਗੇਮ ਦੇ ਵਿੱਚ ਪਲੇਅਰ ਹੈਗੇ ਕਿਹੜੇ ਕਿਹੜੇ? ਰਿਤਵਿਕ, ਸੌਰਵ ਘੋਸ਼ਾਲ, ਦੀਪਿਕਾ ਪਲੀਕਲ, ਜੋਸ਼ਨਾ ਚਿੰਨ। ਕਈ ਵਾਰ ਤੁਹਾਨੂੰ ਕਹਿ ਦਿੰਦੇ ਆ ਕਿ ਇਹਨਾਂ ਵਿੱਚੋਂ ਕਿਹੜੇ ਖਿਡਾਰੀ ਦਾ ਸੰਬੰਧ ਕਿਹੜੀ ਗੇਮ ਦੇ ਨਾਲ ਆ, ਤਾਂ ਕਰਕੇ ਤੁਹਾਨੂੰ ਇਹ ਚੀਜ਼ਾਂ ਕਰਵਾਈਆਂ ਗਈਆਂ ਹੈਗੀਆਂ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਕਿਸ ਰਾਜ ਨੇ ਹਾਲ ਹੀ ਦੇ ਵਿੱਚ 108 ਸਥਾਨਾਂ ਤੇ ਇੱਕੋ ਸਮੇਂ ਸੂਰਜ ਨਮਸਕਾਰ ਕਰਨ ਲਈ ਸਭ ਤੋਂ ਵੱਧ ਲੋਕਾਂ ਲਈ ਗਿਨੀਜ਼ ਵਰਲਡ ਰਿਕਾਰਡ ਬਣਾਇਆ ਰਾਜੇ? ਸੂਰਜ ਨੂੰ ਤੁਹਾਨੂੰ ਪਤਾ ਕਿ ਸਵੇਰੇ ਉੱਠ ਕੇ ਬਹੁਤ ਲੋਕ ਸੂਰਜ ਨੂੰ ਪਾਣੀ ਵੀ ਦਿੰਦੇ ਆ ਤੇ ਬਹੁਤ ਲੋਕ ਸੂਰਜ ਨੂੰ ਨਮਸਕਾਰ ਵੀ ਕਰਦੇ ਆ। ਤਾਂ ਰਾਜੇ ਆਪਣੇ ਇੰਡੀਆ ਦੇ ਵਿੱਚ 108 ਲੋਕੇਸ਼ਨ ਆ ਇਹੋ ਜਿਹੀਆਂ ਰਾਜੇ ਜਿਨ੍ਹਾਂ ਨੇ ਸੂਰਜ ਨੂੰ ਇੱਕੇ ਟਾਈਮ ਤੇ ਨਮਸਕਾਰ ਕੀਤਾ ਗਾ। ਤੇ ਇਹ ਚੀਜ਼ ਰਾਜੇ ਕਹਿਣ ਦਾ ਮਤਲਬ ਕਿ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਇਹ ਚੀਜ਼ ਦਰਜ ਕੀਤੀ ਗਈ ਕਿ ਪਹਿਲੀ ਵਾਰ ਹੋਇਆਗਾ ਕਿ ਕਿਸੇ ਨੇ ਇੱਕ ਸਮੇਂ ਤੇ ਸੂਰਜ ਨੂੰ ਇੰਨੇ ਲੋਕਾਂ ਨੇ ਨਮਸਕਾਰ ਕੀਤਾ ਹੋਵੇ। ਤਾਂ ਇਹ ਗੱਲ ਹੈਗੀ ਹੈ ਜੀ ਗੁਜਰਾਤ ਦੀ, ਇਹ ਗੱਲ ਹੈਗੀ ਹੈ ਗੁਜਰਾਤ ਦੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਆਰ ਕੇ ਨੇ, ਆਰ ਕੇ ਹੈ ਜਿਹੜਾ ਰਾਜੇ, ਜਿਹੜਾ ਇਹਨਾਂ ਨੇ ਅਜੇ ਤਿਆਗੀ, ਜਿਹੜਾ ਕਿ ਪਹਿਲਾਂ ਸੇਬੀ ਦਾ ਚੇਅਰਮੈਨ ਵੀ ਰਿਹਾ ਰਾਜੇ, ਇਹ ਸੇਬੀ ਦਾ ਅਜੇ ਤਿਆਗੀ ਜਿਹੜਾ ਆਪਣੀ ਸਟਾਕ ਐਕਸਚੇਂਜ ਬੋਰਡ ਸੀ ਉਹਦਾ ਵੀ ਰਾਜੇ ਇਹ ਕੀ ਰਿਹਾ ਹੈਗਾ, ਪਹਿਲਾਂ ਚੇਅਰਪਰਸਨ ਰਿਹਾ। ਪਰ ਰਾਜੇ ਹੁਣ ਇਹਨੂੰ ਇੱਕ ਮਹਾਰਤਨ ਕੰਪਨੀ, ਮਹਾਰਤਨ ਕੰਪਨੀਆਂ ਕੀ ਹੁੰਦੀਆਂ? ਮਹਾਰਤਨ ਕੰਪਨੀਆਂ ਉਹ ਹੁੰਦੀਆਂ ਹੈਗੀਆਂ ਜਿਨ੍ਹਾਂ ਦਾ ਆਪਣੇ ਭਾਰਤ ਦੀ ਇਕੋਨੋਮੀ ਵਧਾਉਣ ਦੇ ਵਿੱਚ ਕਾਫੀ ਯੋਗਦਾਨ ਆ, ਜਿਵੇਂ NTPC ਹੋ ਗਈਆਂ, ਆਹ ਬੀਲ ਹੋ ਗਈ, PFC ਹੋ ਗਈਆਂ, ਇਹ ਆਪਣੀਆਂ ਮਹਾਰਤਨ ਕੰਪਨੀਆਂ ਹੈਗੀਆਂ, ਠੀਕ ਹੈ ਜੀ। ਹਾਂ, ਤੇ ਆਰ ਕੇ ਤਿਆਗੀ, ਆਰ ਕੇ ਤਿਆਗੀ ਨੂੰ ਕਿਸੇ ਮਹਾਰਤਨ ਕੰਪਨੀ ਦੇ ਚੇਅਰਮੈਨ ਅਤੇ MD ਵੀ ਕਹਿ ਦਿੰਦੇ ਰਾਜੇ ਤੁਹਾਨੂੰ, ਕਿਵੇਂ ਚੇਅਰਮੈਨ ਵੀ ਲਿਖਿਆ ਹੋਊਗਾ। ਇਹਦਾ ਲਾਤਾ ਇਹਨਾਂ ਨੇ ਭਾਈ ਇਹਨੂੰ ਪਾਵਰ ਗ੍ਰਿਡ, ਠੀਕ ਹੈ ਜੀ, ਇਹਦਾ ਚੇਅਰਪਰਸਨ ਲਾਤਾ। ਤੇ ਰਾਜੇ ਹੋਰ ਵੀ ਆਪਣੇ ਕਈ ਮਹਾਰਤਨ ਕੰਪਨੀਆਂ ਨੇ ਲਾਏ ਗਿਆ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਾਜੇ। ਮੈਂ ਤੁਹਾਨੂੰ ਦੱਸੀ ਜਾਂਦਾ, ਜਿਹੜੇ ਬੱਚੇ ਨੇ SI ਦਾ ਪੇਪਰ ਕਲੀਅਰ ਕਰਨਾ ਹੈ, ASI ਦਾ ਪੇਪਰ ਕਲੀਅਰ ਕਰਨਾ ਹੈ, ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਕਲੀਅਰ ਕਰਨਾ ਹੈ, ਪਟਵਾਰੀ ਦਾ ਕਲੀਅਰ ਕਰਨਾ ਹੈ, BDO ਦਾ ਕਲੀਅਰ ਕਰਨਾ ਹੈ, ਜਿਹੜੀ ਚੀਜ਼ ਹੀ ਰਾਜੇ ਮੈਂ ਕਰਵਾ ਰਿਹਾ ਇਹ ਆਪਦੀਆਂ ਉਂਗਲਾਂ ਤੇ ਕਰ ਲਓ, ਕਿਉਂਕਿ ਮੇਰਾ ਇਹ ਕੰਮ ਨਹੀਂ ਹੈਗਾ ਕਿ ਮੈਂ ਸਾਰਿਆਂ ਕੰਮਾਂ ਵਾਸਤੇ ਅਲੱਗ-ਅਲੱਗ ਟੀਚਰ ਰੱਖੇ ਹੋਏ ਆ ਕੋਈ, ਠੀਕ ਹੈ। ਜਿਹੜਾ ਵੀ ਕੁਛ ਮੈਂ ਤਿਆਰ ਕਰਵਾਉਣਾ ਰਾਜੇ, ਟਾਈਪਿੰਗ ਮੈਂ ਕੋਲੇ ਬੈਠ ਕੇ, ਬਰਾਬਰ ਬੈਠ ਕੇ ਟਾਈਪ ਕਰਵਾਉਣਾ ਗਾ, ਬਾਕੀ ਅੱਧਾ ਸਿਲੇਬਸ ਮੈਂ ਆਪ ਟਾਈਪ ਕਰਦਾ, ਠੀਕ ਹੈ। ਕਹਿਣ ਦਾ ਮਤਲਬ ਕਿ ਮੈਂ ਉਹ ਕੰਮ ਨਹੀਂ ਹੈਗਾ ਕਿ ਤੁਹਾਨੂੰ ਸਿਰਫ ਇੱਕ ਮੈਂ ਵੀਡੀਓ ਪ੍ਰੋਵਾਈਡ ਕਰਵਾਉਣ ਦਾ ਮੇਰਾ ਮਕਸਦ ਆ ਕਿ ਬਸ ਵੀਡੀਓ ਪ੍ਰੋਵਾਈਡ ਕਰਵਾਉਣੀ ਸੀ, ਕਰਵਾ ਕੇ ਮੈਂ ਜ਼ਿੰਮੇਵਾਰੀ ਤੋਂ ਮੁਕਤ ਹੋ ਗਿਆ। ਮੇਰੀ ਜ਼ਿੰਮੇਵਾਰੀ ਉਨਾ ਟਾਈਮ ਹੁੰਦੀ ਹੈ ਜਿੰਨਾ ਚਿਰ ਤੁਹਾਨੂੰ ਜੁਆਇਨਿੰਗ ਲੈਟਰ ਤੁਹਾਡੇ ਹੱਥ ਦੇ ਵਿੱਚ ਨਹੀਂ ਆਉਂਦਾ, ਠੀਕ ਹੈ, ਮੈਂ ਸਿਰਫ ਆਪਦੀ ਜ਼ਿੰਮੇਵਾਰੀ ਲੈਂਦਾ ਰਾਜੇ, ਆਪਣੇ ਚੈਨਲ ਦੀ ਜ਼ਿੰਮੇਵਾਰੀ ਲੈਂਦਾ, ਆਪਦੇ ਕੰਟੈਂਟ ਦੀ ਜ਼ਿੰਮੇਵਾਰੀ ਲੈਂਦਾ, ਤੁਹਾਡੀ ਜ਼ਿੰਮੇਵਾਰੀ ਲੈਂਦਾ ਕਿ ਜੇ ਤੁਸੀਂ ਮੇਰੇ ਪੜ੍ਹੇ ਹੋਏ ਤੋਂ ਤੁਹਾਨੂੰ ਮੈਂ ਪੜ੍ਹਾਇਆ, ਤੁਹਾਨੂੰ ਮੇਰੇ ਪੜ੍ਹੇ ਹੋਏ ਦੇ ਵਿੱਚੋਂ ਪੇਪਰ ਦੇ ਵਿੱਚ ਕੰਟੈਂਟ ਨਹੀਂ ਆਇਆ, ਉਹਦੀ ਜ਼ਿੰਮੇਵਾਰੀ ਮੇਰੀ ਹੋਊਗੀ। ਉੱਥੇ ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਕਿ ਹਾਂਜੀ ਤੁਸੀਂ ਘੱਟ ਪੜ੍ਹੇ ਸੀ ਜਾਂ ਤੁਹਾਡੀ ਤਿਆਰੀ ਨਹੀਂ ਸੀ, ਠੀਕ ਹੈ। ਪਰ ਜੇ ਮੇਰੇ ਕਰਵਾਏ ਹੋਣ ਦੇ ਬਾਵਜੂਦ ਵੀ ਤੁਹਾਡੇ ਰਾਜੇ ਪੇਪਰ 'ਚ ਨੰਬਰ ਨਹੀਂ ਆਉਂਦੇ, ਉੱਥੇ ਫਿਰ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸ਼ਰਮ ਦੀ ਗੱਲ ਹੈ, ਠੀਕ ਹੈ। ਹੁਣ ਤੱਕ ਮੈਂ ਤੁਹਾਨੂੰ ਪਿਆਰ ਨਾਲ ਬਹੁਤ ਪੜ੍ਹਾਇਆ, ਪਰ ਬਈ ਹੁਣ ਡਾਂਗ ਵੀ ਵਰੂਗੀ ਇਹ ਤੋਂ ਬਾਅਦ ਜੇ ਤੁਸੀਂ ਨਾ ਪੜ੍ਹੋਗੇ ਚੱਜ ਨਾਲ, ਠੀਕ ਹੈ। ਬੰਦਿਆਂ ਵਾਂਗੂ ਪੜ੍ਹ ਲਓ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜਾ ਨੋਟੀਫਿਕੇਸ਼ਨ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿੱਤੀ, ਉਸ ਹਿਸਾਬ 'ਤੇ ਪੜ੍ਹ ਲਓ, ਠੀਕ ਹੈ। ਨਹੀਂ ਫਿਰ ਸਰਕਾਰੀ ਸਕੂਲ 'ਚ ਮੈਂ ਪੜ੍ਹਿਆ, ਮੈਂ ਤਾਂ ਉਵੇਂ ਪੜ੍ਹਾਊਂਗਾ ਫਿਰ ਮੈਂ, ਠੀਕ ਹੈ ਰਾਜੇ। ਚਲੋ, ਇੱਕ ਨਾ ਰਾਜੇ ਆਪਣੀ PFC company ਹੁੰਦੀ ਹੈ, ਪਾਵਰ ਫਾਈਨੈਂਸ ਕਾਰਪੋਰੇਸ਼ਨ, ਇਹ ਪਰਵਿੰਦਰ ਝੋਟਾ ਨਾ ਕਹਿ ਦਿਓ, ਪਰਵਿੰਦਰ ਚੋਪੜਾ ਇਹ, ਠੀਕ ਹੈ। ਇਹ ਤੋਂ ਬਾਅਦ ਆਪਣੀ ਬੀਲ ਕੰਪਨੀ, ਬੀਲ ਦਾ ਵੀ ਤੁਸੀਂ ਨਾਂ ਸੁਣਿਆ ਹੋਊਗਾ, ਇਹਦਾ ਲਾਤਾ ਸਦਾਸ਼ਿਵ ਮੂਰਤੀ ਨੂੰ। ਇਹ ਚੇਅਰਪਰਸਨ ਤੇ MD ਲਾਏ ਹੋਏ ਆ ਰਾਜੇ, ਇਹ ਸਾਰੇ ਚੇਅਰਪਰਸਨ ਅਤੇ MD ਹੈਗੇ। ਇਹ ਤੋਂ ਬਾਅਦ CIL, ਜਿਹਨੂੰ ਆਪਾਂ ਕਹਿੰਦੇ ਕੋਲ ਇੰਡੀਆ ਲਿਮਟਿਡ, ਇਹਦਾ ਲਾਤਾ PS ਪ੍ਰਸਾਦ ਨੂੰ। ਅਤੇ ਸੇਲ ਦਾ ਸਟੀਲ ਅਥਾਰਟੀ ਆਫ ਇੰਡੀਆ ਅਰਮੇਂਦੂ ਪ੍ਰਕਾਸ਼, ਇਹਦੀ ਸਭ ਤੋਂ ਪਹਿਲਾਂ ਸੋਮਾ ਮੰਡਲ ਹੁੰਦੀ ਸੀ ਰਾਜੇ, ਪਹਿਲੀ ਔਰਤ ਸੀ ਜਿਹੜੀ ਇਹਦੀ ਚੇਅਰਪਰਸਨ ਲੱਗੀ ਸੀ, ਸੋਮਾ ਮੰਡਲ, ਠੀਕ ਹੈ ਜੀ। ਇਹ ਵੀ ਨਾਲ ਯਾਦ ਕਰ ਲਿਓ, ਪੇਪਰ 'ਚ ਕਾਫੀ ਪ੍ਰਸ਼ਨ ਰਿਪੀਟ ਹੋ ਕੇ ਆਇਆ ਹੋਇਆ ਹੈਗਾ, ਠੀਕ ਹੈ ਜੀ। ਇਹ ਸਾਰੇ ਯਾਦ ਕਰਨੇ ਆ। ਇਸ ਤੋਂ ਬਾਅਦ ਅਗਲਾ ਕਹਿੰਦੇ ਹਾਲ ਹੀ ਦੇ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਬ੍ਰਾਂਡ ਅੰਬੈਸਡਰ ਕਿਹਨੂੰ ਲਾਤਾ ਰਾਜੇ? ਇਹਦਾ ਬ੍ਰਾਂਡ ਅੰਬੈਸਡਰ ਲਾਤਾ ਪਿੰਕੀ ਨੂੰ। ਪਿੰਕੀ ਰਾਜੇ ਇੱਕ ਛੋਟੀ ਜਿਹੀ ਉਮਰ ਦੀ 10 15 10 12 ਸਾਲਾਂ ਦੀ ਇੱਕ ਲੜਕੀ ਹੈ, ਜਿਹਨੂੰ ਇਹਦਾ ਚੇਅਰਪਰਸਨ ਲਾਤਾ। ਹੁਣ ਰਾਜੇ ਤੁਹਾਨੂੰ ਪਤਾ ਕਿ ਤੁਸੀਂ ਬਹੁਤ ਸਾਰੇ ਜਦੋਂ ਜਾਂਦੇ ਹੋ ਕਿਤੇ ਟਰੱਕਾਂ ਦੇ ਮਗਰ ਵੀ ਤੁਸੀਂ ਦੇਖਿਆ ਹੋਣਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਹੈ ਨਾ। ਇਹ ਰਾਜੇ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਇਹ ਕੀਤੀ ਗਈ ਸੀ 22 ਜਨਵਰੀ 2015 ਨੂੰ। ਇਹ ਚੀਜ਼ ਦੀ ਕੰਪੇਨ ਚਲਾਈ ਗਈ ਸੀ ਅਤੇ ਇਹ ਕੰਪੇਨ ਹਰਿਆਣਾ ਦੇ ਵਿੱਚ ਸ਼ੁਰੂ ਹੋਈ ਸੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ ਆਪਣੇ ਕੋਲੇ, ਕਹਿੰਦੇ 1 ਜਨਵਰੀ 2023 ਨੂੰ DRDO, DRDO ਦੀ ਫੁੱਲ ਫਾਰਮ ਹੈਗੀ Defence Research and Development Organisation। ਇਹਦਾ ਮਤਲਬ ਕੰਮ ਕੀ ਹੁੰਦਾ ਰਾਜੀ? ਫੌਜ ਨਾਲ ਮਿਲ ਕੇ ਕੰਮ ਕਰਦੀ ਹੈ ਆਰਗੇਨਾਈਜੇਸ਼ਨ। ਤੋਪਾਂ ਬਣਾਉਣੀਆਂ, ਕੋਈ ਡਰੋਨ ਬਣਾਉਣੇ, ਕੋਈ ਹਥਿਆਰ ਬਣਾਉਣਾ, ਉਹਦੇ ਵਿੱਚ ਕਾਫੀ ਵੱਡੇ ਪੱਧਰ 'ਤੇ DRDO ਆਪਣੀ ਹੈਲਪ ਕਰਦੀ ਹੈ ਆਪਣੀ ਫੌਜ ਦੀ, ਠੀਕ ਹੈ ਜੀ। ਤੇ ਇਹ ਤੁਹਾਨੂੰ ਪਤਾ ਹੈਗਾ ਰਾਜੇ, ਇਹਨਾਂ ਨੇ ਇਸ ਵਾਰ ਆਪਦਾ ਕਹਿੰਦੇ 1 ਜਨਵਰੀ 2023 ਨੂੰ ਇਹਨਾਂ ਨੇ ਕਿੰਨਵਾਂ ਸਥਾਪਨਾ ਦਿਵਸ ਮਨਾਇਆ ਆਪਦਾ? ਇਹਨਾਂ ਨੇ ਮਨਾਇਆ ਹੈਗਾ 66ਵਾਂ, ਠੀਕ ਹੈ ਜੀ, 66ਵਾਂ ਮਨਾਇਆ ਹੈਗਾ। ਤੇ ਇਹ ਸਟੈਬਲਿਸ਼ ਕਦੋਂ ਹੋਈ ਸੀ? ਇਹ ਬਣੀ ਸੀ ਰਾਜੇ, ਬਹੁਤ ਵਾਰੀ ਪੇਪਰਾਂ 'ਚ ਪੁੱਛਿਆ ਗਿਆ ਕਿ DRDO ਬਣੀ ਕਦੋਂ ਸੀ। ਇਹ ਬਣੀ ਸੀ 1 ਜਨਵਰੀ 1958 ਨੂੰ ਤੇ ਇਸ ਸਮੇਂ ਇਹਦਾ ਜਿਹੜਾ ਹੈੱਡ ਹੈਗਾ ਉਹ ਹੈਗਾ SB Kamat, ਠੀਕ ਹੈ ਜੀ। ਸਮੀਰ ਕਾਮਤ ਵੀ ਕਹਿ ਦਿੰਦੇ ਇਹਨਾਂ ਨੂੰ, SB Kamat ਵੀ ਕਹਿ ਦਿੰਦੇ ਆ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਮੁੱਖ ਚੋਣ ਕਮਿਸ਼ਨ, ਜਿਹੜਾ ਆਪਣਾ ਚੋਣ ਕਮਿਸ਼ਨ ਹੁੰਦਾ ਰਾਜੇ, ਇਹ ਆਰਟੀਕਲ 324 ਦੇ ਵਿੱਚ ਆ ਜਾਂਦਾ ਅਤੇ ਹੋਰ ਚੋਣ ਕਮਿਸ਼ਨ ਬਿੱਲ 2023 ਦੇ ਅਨੁਸਾਰ ਹੈ, ਠੀਕ ਹੈ ਜੀ। ਇੱਕ ਤਾਂ ਮੁੱਖ ਚੋਣ ਕਮਿਸ਼ਨ ਅਤੇ ਹੋਰ ਜਿਹੜੇ ਚੋਣ ਕਮਿਸ਼ਨ ਹੁੰਦੇ ਆ, ਇੱਕ ਚੀਫ ਆਪਣਾ ਚੀਫ ਇਲੈਕਸ਼ਨ ਕਮਿਸ਼ਨ ਹੁੰਦਾ ਰਾਜੇ, ਇੱਕ ਉਹਦੇ ਨਾਲ ਹੋਰ ਕਮਿਸ਼ਨ ਲਾਏ ਹੋਏ ਹੁੰਦੇ ਆ, ਹੈ ਨਾ। ਮੁੱਖ ਚੋਣ ਕਮਿਸ਼ਨ ਅਤੇ ਹੋਰ ਚੋਣ ਕਮਿਸ਼ਨ ਬਿੱਲ 2023 ਦੇ ਅਨੁਸਾਰ ਮੁੱਖ ਚੋਣ ਕਮਿਸ਼ਨ ਅਤੇ ਚੋਣ ਕਮਿਸ਼ਨਾਂ ਦੀ ਨਿਯੁਕਤੀ ਲਈ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਚੋਣ ਕਮੇਟੀ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ? ਦੇਖੋ ਰਾਜੇ, ਜਿਹੜੀ ਚੋਣ ਕਮਿਸ਼ਨ ਦੀ ਜਿਹੜੀ ਆਪਣੀ ਉਹ ਕਰਨੀ, ਇੱਕ ਚੋਣ ਕਰਨੀ ਸੀ, ਉਹਦੇ ਵਿੱਚ ਇੱਕ ਕਮੇਟੀ ਬਣਾਈ ਸੀ। ਉਹ ਕਮੇਟੀ ਦੇ ਵਿੱਚ ਇਹਨਾਂ ਚੋਂ ਕਿਸ ਨੂੰ ਕਿਹੜੀ ਕਿਹੜੀ ਚੀਜ਼ ਨੂੰ, ਇਹਨਾਂ ਚੋਂ ਕਿਹੜਾ ਇੱਕ ਅਹੁਦਾ ਗਾ ਜਿਹਨੂੰ ਉਹਨਾਂ ਨੇ ਇਹਦੇ ਵਿੱਚ ਸ਼ਾਮਲ ਨਹੀਂ ਕੀਤਾ ਸੀ ਕਮੇਟੀ ਦੇ ਵਿੱਚ? ਤਾਂ ਰਾਜੇ, ਉਹਨਾਂ ਨੇ ਕਿਹਨੂੰ ਨਹੀਂ ਸ਼ਾਮਲ ਕੀਤਾ ਕਮੇਟੀ ਦੇ ਵਿੱਚ? ਕੋਈ ਕੈਂਡੀਡੇਟ ਦੱਸ ਸਕਦਾ ਗਾ? ਦੱਸੋ ਜੀ। ਉਹਨਾਂ ਨੇ ਰਾਜੇ ਸ਼ਾਮਲ ਨਹੀਂ ਕੀਤਾ ਚੇਅਰਮੈਨ ਆਫ ਦਾ ਲੋਕ ਸਭਾ, ਜਿਹੜਾ ਲੋਕ ਸਭਾ ਦਾ ਚੇਅਰਮੈਨ ਹੈਗਾ, ਉਹਨੂੰ ਨਹੀਂ ਇਹਨਾਂ ਨੇ ਉਹ ਕੀਤਾ। ਠੀਕ ਹੈ ਜੀ। ਪ੍ਰਧਾਨ ਮੰਤਰੀ, ਯੂਨੀਅਨ ਕੈਬਨਿਟ, ਇਹ ਸਾਰੇ ਉੱਥੇ ਹੈਗੇ ਸੀ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ 82ਵੀਂ ਇੰਡੀਅਨ ਹਿਸਟਰੀ ਕਾਂਗਰਸ ਹੈਲਡ। ਜਿਹੜੀ ਕਹਿੰਦੇ ਕਾਂਗਰਸ ਦਾ ਤੁਹਾਨੂੰ ਪਤਾ ਤੇ ਰਾਜੇ ਕਦੋਂ ਬਣੀ ਸੀ? 1885 ਦੇ ਵਿੱਚ ਕਾਂਗਰਸ ਬਣੀ ਸੀ, ਏ ਓ ਹਿਊਮ ਨੇ ਬਣਾਈ ਸੀ, ਤੁਹਾਨੂੰ ਪਤਾ ਹੈਗਾ, ਹੈ ਨਾ। ਕਹਿੰਦੇ ਉਵੇਂ ਜਿਵੇਂ 82ਵੀਂ ਇੰਡੀਅਨ ਹਿਸਟਰੀ ਰਿਸਰਚ, ਜਿਹੜੀ ਇਹਨਾਂ ਦੀ ਇੰਡੀਅਨ ਹਿਸਟਰੀ ਹੈ, ਠੀਕ ਹੈ ਜੀ, ਉਹ 'ਤੇ ਕਾਂਗਰਸ ਹੈ ਜਿਹੜੀ, ਉਹਨੇ ਆਪਦਾ ਕਿੰਨਵਾਂ ਇਸ ਵਾਰ ਸਮਾਗਮ ਕੀਤਾ ਗਾ? 82ਵਾਂ ਸਮਾਗਮ ਕੀਤਾ। ਇਹ ਸਮਾਗਮ ਕਿੱਥੇ ਕੀਤਾ ਉਹਨਾਂ ਨੇ? ਇਹ ਕੀਤਾ ਤੇਲੰਗਾਨਾ ਦੇ ਵਿੱਚ। ਠੀਕ ਹੈ ਜੀ। ਚਲੋ, ਤੇ ਪ੍ਰਜਾ ਪਾਲਣ ਕੰਪੇਨ, ਪ੍ਰਜਾ ਪਾਲਣ ਕੰਪੇਨ ਵੀ ਰਾਜੇ ਕਾਂਗਰਸ ਸਰਕਾਰ ਆ ਉੱਥੇ ਤੇਲੰਗਾਨਾ ਦੇ ਵਿੱਚ, ਉਹਨਾਂ ਨੇ ਆਪਦੀ ਸਟੇਟ ਦੇ ਵਿੱਚ ਪ੍ਰਜਾ ਪਾਲਣ ਕੰਪੇਨ ਸ਼ੁਰੂ ਕੀਤੀ ਹੈ। ਇਸ ਤੋਂ ਬਾਅਦ ਅਗਲਾ, ਤੁਸੀਂ ਸੁਣਿਆ ਹੋਣਾ ਰਾਜੇ, ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਹੈਗਾ, ਬਣ ਚੁੱਕਿਆ ਹੈਗਾ, ਉਹਦਾ ਹੁਣ ਉਦਘਾਟਨ ਵੀ ਚੱਲ ਰਿਹਾ ਟਾਈਮਾਂ ਦੇ ਵਿੱਚ। ਇਹ ਕਰੰਟ ਅਫੇਅਰ 1 ਤੋਂ ਲੈ ਕੇ 3 ਜਨਵਰੀ ਤੱਕ ਦੇ ਨਾ। ਕਹਿੰਦੇ ਪਹਿਲੀ ਵਾਰ ਕਿੰਨੀਆਂ ਅੰਮ੍ਰਿਤ ਭਾਰਤ ਰੇਲ ਗੱਡੀਆਂ ਸ਼ੁਰੂ ਕੀਤੀਆਂ ਹਨ ਰਾਜੇ? ਦੋ ਅੰਮ੍ਰਿਤ ਭਾਰਤ ਰੇਲ ਗੱਡੀਆਂ ਸ਼ੁਰੂ ਕੀਤੀਆਂ ਅਯੋਧਿਆ ਦੇ ਵਿੱਚ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇੱਥੇ ਮੱਥਾ ਟੇਕਣ ਆਉਣ। ਠੀਕ ਹੈ ਜੀ। ਤੇ ਇਹ ਟ੍ਰੇਨ ਨੂੰ ਹਰੀ ਝੰਡੀ ਕਿਹਨੇ ਕੀਤੀ ਹੈ? ਮੋਦੀ ਜੀ ਨੇ ਦਿੱਤੀ ਹੈਗੀ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅੱਗੇ ਚੱਲਦੇ ਹਾਂ। 12ਵਾਂ ਦਿਵਿਆ ਕਲਾ ਮੇਲਾ ਕਿਸ ਰਾਜ ਵਿੱਚ ਆਯੋਜਿਤ ਕੀਤਾ ਗਿਆ ਹੈਗਾ? ਕਿੰਨਵੇਂ ਨੰਬਰ ਦਾ ਦਿਵਿਆ ਕਲਾ ਮੇਲਾ ਹੋਇਆ ਰਾਜੇ? 12ਵੇਂ ਨੰਬਰ ਦਾ ਦਿਵਿਆ ਕਲਾ ਮੇਲਾ ਹੋਇਆ ਹੈਗਾ। ਠੀਕ ਹੈ ਜੀ। ਇਹ ਕਿੱਥੇ ਆਯੋਜਿਤ ਕੀਤਾ ਗਿਆ, ਕਿਸ ਰਾਜ ਦੇ ਵਿੱਚ ਆਯੋਜਿਤ ਕੀਤਾ ਗਿਆ, ਆਪਾਂ ਤੋਂ ਇਹ ਪੁੱਛ ਰਹੇ ਨੇ। ਠੀਕ ਹੈ ਜੀ। ਇਹ ਆਯੋਜਿਤ ਕੀਤਾ ਗਿਆ ਗੁਜਰਾਤ ਦੇ ਵਿੱਚ। ਵਿਸ਼ਵ ਪੱਧਰ ਤੇ ਸਟੀਲ ਉਤਪਾਦਨ ਵਿੱਚ ਭਾਰਤ ਦਾ ਕਿੰਨਵਾਂ ਦਰਜਾ? ਭਾਰਤ ਦਾ ਦੂਜਾ ਦਰਜਾ। ਕਹਿੰਦਾ ਮਤਲਬ ਸਟੀਲ ਆ ਰਾਜੇ, ਸਟੀਲ ਜਿਹੜੀ ਆਪਣੀ ਸਟੀਲ ਦੇ ਭਾਂਡੇ ਹੁੰਦੇ ਆ, ਹਨਾ, ਸਟੀਲ ਦਾ ਸਭ ਤੋਂ ਜ਼ਿਆਦਾ ਉਤਪਾਦਨ ਭਾਈ ਦੂਜੇ ਨੰਬਰ ਤੇ ਪਹੁੰਚ ਗਿਆ। ਕੌਣ? ਭਾਰਤ। ਪਹਿਲੇ ਨੰਬਰ ਤੇ ਕੌਣ ਹੈ ਸਟੀਲ ਦੇ ਉਤਪਾਦਨ ਦੇ ਵਿੱਚ? ਪਹਿਲੇ ਨੰਬਰ ਤੇ ਰਾਜੇ ਚੀਨ ਹੈ। ਜੇਕਰ ਸੋਥੋਂ ਪੁੱਛਣਾ ਕਿ ਸਟੀਲ ਦੇ ਉਤਪਾਦਨ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਕਿਹਦਾ ਗਾ? ਚੀਨ ਹੈ ਪਹਿਲੇ ਨੰਬਰ ਤੇ, ਤੇ ਦੂਜੇ ਨੰਬਰ ਤੇ ਹੁਣ ਆਪਣਾ ਭਾਰਤ ਆ ਗਿਆ ਸਟੀਲ ਦੇ ਵਿੱਚ ਸਾਰੀ ਦੁਨੀਆ ਦੇ ਵਿੱਚੋਂ। ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਰਾਜੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਪਹਿਲੀ ਗੱਲ ਤਾਂ ਸੋਥੋਂ ਨਾਲਸਾ ਦੀ ਫੁੱਲ ਫਾਰਮ ਹੀ ਪੁੱਛ ਸਕਦੇ ਆ। ਨਾਲਸਾ ਦੀ ਫੁੱਲ ਫਾਰਮ ਕੀ ਹੈਗਾ? ਨੈਸ਼ਨਲ ਲੀਗਲ ਸਰਵਿਸ ਅਥਾਰਟੀ। ਠੀਕ ਹੈ ਜੀ। ਇਹ ਨਾਲਸਾ ਦੀ ਫੁੱਲ ਫਾਰਮ ਹੈਗੀ। ਠੀਕ ਹੈ ਜੀ।
ਕਹਿੰਦੇ ਇਹਦਾ ਰਾਜੇ ਇੱਕ ਕਾਰਜਕਾਰੀ ਐਗਜ਼ੀਕਿਊਟਿਵ ਚੇਅਰਮੈਨ ਲਾਤਾ। ਕੀ ਲਾਤਾ? ਐਗਜ਼ੀਕਿਊਟਿਵ ਚੇਅਰਪਰਸਨ ਲਾਤਾ। ਕਿਹਨੂੰ ਲਾਇਆ ਇਹਨਾਂ ਦੇ ਵਿੱਚੋਂ, ਇਹ ਗੱਲ ਆਪਣੇ ਨਾਲ ਕਰ ਰਹੇ ਨੇ ਭਾਈ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਆ ਰਾਜੇ, ਠੀਕ ਹੈ ਜੀ, ਭੁੱਲ ਕੇ ਵੀ ਨਹੀਂ ਤੁਸੀਂ ਛੱਡਣਾ। ਦੇਖੋ ਰਾਜੇ, ਇਹਦਾ ਲਾਤਾ ਜਸਟਿਸ ਸੰਜੀਵ ਖੰਨਾ ਨੂੰ। ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਓ। ਹੁਣ ਤੁਸੀਂ ਕਹੋਗੇ ਜਿਹੜਾ ਜੀ ਇਹ ਨਾਲਸਾ ਗਾ, ਇਹਦਾ ਕਿਹਨੂੰ ਐਗਜ਼ੀਕਿਊਟਿਵ ਚੇਅਰਮੈਨ ਤਾਂ ਲਾਤਾ, ਪਰ ਇਹਦਾ ਹੈੱਡ ਕੌਣ ਹੁੰਦਾ ਰਾਜੇ? ਜਿਹੜਾ ਇਹ ਨਾਲਸਾ ਹੁੰਦਾ ਰਾਜੇ, ਇਹਦਾ ਹੈੱਡ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਆਪਣਾ CJI ਹੋਊਗਾ, ਚੀਫ ਜਸਟਿਸ ਆਫ ਇੰਡੀਆ ਜਿਹੜਾ ਹੋਊਗਾ ਆਪਣਾ CJI, supreme court ਦਾ ਜਿਹੜਾ ਮੋਸਟ ਸੀਨੀਅਰ ਜੱਜ ਹੋਊਗਾ, ਉਹ ਨਾਲਸਾ ਦਾ ਕੀ ਹੋਊਗਾ? ਹੈੱਡ ਹੋਊਗਾ। ਜਿਹੜਾ ਇਹਦੇ ਤੋਂ ਦੂਜੇ ਨੰਬਰ 'ਤੇ ਹੋਊਗਾ, ਮੰਨ ਲਓ ਜਿਹੜਾ ਇਹਦੇ ਤੋਂ ਦੂਜੇ ਨੰਬਰ 'ਤੇ ਹੋਊਗਾ, ਉਹੀ ਉਹ ਜੱਜ ਕੀ ਬਣੂਗਾ? ਐਗਜ਼ੀਕਿਊਟਿਵ ਚੇਅਰਮੈਨ ਬਣੂਗਾ ਨਾਲਸਾ ਦਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਅਤੇ ਇਹਨਾਂ ਤੋਂ ਪਹਿਲਾਂ ਰਾਜੇ ਨਾਲਸਾ ਦਾ ਕਾਰਜਕਾਰੀ ਚੇਅਰਪਰਸਨ ਕੌਣ ਸੀ? ਨਿਆਮੂਰਤੀ ਸੰਜੇ ਕਿਸ਼ਨ ਸੀ। ਠੀਕ ਹੈ ਜੀ, ਇਸ ਦਾ ਜਿਹੜਾ ਚੇਅਰਮੈਨ ਹੁੰਦਾ ਗਾ ਉਹ ਭਾਰਤ ਦਾ CJI ਹੁੰਦਾ ਗਾ। ਠੀਕ ਹੈ, ਜਿਹੜਾ ਇਹਦਾ ਕਾਰਜਕਾਰੀ ਚੇਅਰਮੈਨ ਹੁੰਦਾ ਉਹ ਜਿਹੜਾ ਭਾਰਤ ਦੇ ਸੁਪਰੀਮ ਕੋਰਟ ਦਾ ਮੋਸਟ ਸੀਨੀਅਰ ਜੱਜ ਹੁੰਦਾ, ਉਹ ਤੋਂ ਥੱਲੇ ਵਾਲਾ ਰੈਂਕ ਦਾ ਜਿਹੜਾ ਹੋਊਗਾ ਉਹ ਇਹਦਾ ਚੇਅਰਪਰਸਨ, ਕਾਰਜਕਾਰੀ ਚੇਅਰਪਰਸਨ ਲਗਾਇਆ ਜਾਊਗਾ। ਠੀਕ ਹੈ ਜੀ, ਅਤੇ ਇਹਦੀ ਸਥਾਪਨਾ ਕਦੋਂ ਹੋਈ ਸੀ? ਸਥਾਪਨਾ ਇਹਦੀ ਹੋਈ ਸੀ 9 ਨਵੰਬਰ 1995 ਦੇ ਵਿੱਚ ਨਾਲਸਾ ਦੀ। ਡਾਇਰੈਕਟ ਪ੍ਰਸ਼ਨ ਪੁੱਛਿਆ ਗਿਆ ਰਾਜੇ, ਨਾਲਸਾ ਦੀ ਸਥਾਪਨਾ ਕਦੋਂ ਹੋਈ ਸੀ? 1995 ਦੇ ਵਿੱਚ। ਹੈੱਡਕੁਆਟਰ ਕਿੱਥੇ ਹੈ ਨਾਲਸਾ ਵਾਸਤੇ? ਨਵੀਂ ਦਿੱਲੀ ਦੇ ਵਿੱਚ। ਇਸ ਤੋਂ ਬਾਅਦ ਅਗਲਾ, ਇੰਡੀਅਨ ਨੇਵੀ ਦੇ ਨਵੇਂ ਐਡਮਿਰਲ ਇਪੋਲੇਟਸ ਕਿਸ ਚੀਜ਼ ਨੂੰ ਪ੍ਰੇਰਿਤ ਕਰਦਾ? ਇਪੋਲੇਟਸ ਕੀ ਹੁੰਦੇ ਆ ਰਾਜੇ? ਹੁਣ ਤੁਸੀਂ ਦੇਖਿਆ ਹੋਣਾ ਰਾਜੇ, ਪੰਜਾਬ ਪੁਲਿਸ ਦੇ ਵਿੱਚ ਜਦੋਂ ਕੋਈ ਆਪਣਾ ਕੈਂਡੀਡੇਟ ਭਰਤੀ ਹੁੰਦਾ ਗਾ, ਠੀਕ ਹੈ ਜੀ, ਉਹਦੇ ਮੋਢੇ 'ਤੇ ਤੁਸੀਂ ਦੇਖਿਆ ਹੋਣਾਗਾ, ਜੇ ਕੋਈ ਮੰਨ ਲਓ ਸਬ ਇੰਸਪੈਕਟਰ ਭਰਤੀ ਹੋ ਗਿਆ, ਉਹਦੇ ਮੋਢੇ 'ਤੇ 2 ਸਟਾਰ ਹੁੰਦੇ ਆ। ਠੀਕ ਹੈ ਜੀ, ਜੇ ਕੋਈ ਇੰਸਪੈਕਟਰ ਭਰਤੀ ਹੋ ਗਿਆ, ਉਹਦੇ ਮੋਢੇ 'ਤੇ 3 ਸਟਾਰ ਹੁੰਦੇ ਆ। ਜੇ ਕੋਈ SP ਭਰਤੀ ਹੋ ਗਿਆ, ਉਹਦੇ ਮੋਢੇ 'ਤੇ ਸ਼ੇਰ ਦੀ ਫੋਟੋ ਹੁੰਦੀ ਹੈ। ਤਾਂ ਜਿਹੜੇ ਰਾਜੇ ਉਸੇ ਤਰ੍ਹਾਂ ਹੀ ਜਿਹੜੀ ਆਪਣੀ ਇੰਡੀਅਨ ਨੇਵੀ ਹੈ, ਉਹਨਾਂ ਦੇ ਮੋਢਿਆਂ ਦੇ ਉੱਪਰ ਰਾਜੇ ਇੱਕ ਨਵੇਂ ਕੀ ਕਰੇ ਗਏ ਆ? ਨਵੇਂ ਇਪੋਲੇਟਸ ਲਾਏ ਗਏ ਆ, ਜਿਹਤੋਂ ਪਛਾਣ ਲੱਗੂ, ਪਛਾਣ ਹੋਊਗੀ ਕਿ ਇਹ ਕਿਹੜੇ ਰੈਂਕ ਦੇ ਆ। ਠੀਕ ਹੈ ਜੀ, ਕਿ ਇਹ ਕਿਹੜੇ ਰੈਂਕ ਦੇ ਆ। ਤਾਂ ਰਾਜੇ ਉਹ ਕਿਹੜੇ ਮਤਲਬ ਜਿਹੜੇ ਹੁਣ ਇਹਨਾਂ ਨਵੇਂ ਐਪੋਲੇਟਸ ਲਾਤੇ, ਮੋਢਿਆਂ 'ਤੇ ਨਿਸ਼ਾਨ ਲਾਤੇ ਰੈਂਕ ਵਾਈਜ਼, ਕਿ ਪਤਾ ਲੱਗੂਗਾ ਆਪ ਨੂੰ ਕਿਹੜਾ ਕਿਹੜਾ ਰੈਂਕ ਹੈ ਇਹਨਾਂ ਦਾ। ਠੀਕ ਹੈ ਜੀ, ਤਾਂ ਉਸ ਹਿਸਾਬ 'ਤੇ ਰਾਜੇ ਕਿ ਕਿਹਨੂੰ ਚੀਜ਼ ਨੂੰ ਉਤਸ਼ਾਹਿਤ ਕਰਦੇ ਆ? ਉਹ ਛਤਰਪਤੀ ਸ਼ਿਵਾਜੀ ਦੇ ਸ਼ਾਹੀ ਆਸਣ ਨੂੰ। ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ, ਭਾਰਤ ਦਾ ਪਹਿਲਾ ਪਣਡੁੱਬੀ ਸੈਰ ਸਪਾਟਾ ਕਿਸ ਰਾਜ ਦੇ ਵਿੱਚ ਸ਼ੁਰੂ ਕੀਤਾ? ਪਣਡੁੱਬੀ ਕੀ ਹੁੰਦੀ ਹੈ ਰਾਜੇ? ਪਣਡੁੱਬੀ ਕਿ ਜਿਹੜੀ ਸਬਮਰੀਨ ਹੁੰਦੀ ਹੈ, ਜਿਹੜੀ ਪਾਣੀ ਦੇ ਹੇਠਾਂ ਚੱਲਦੀ ਹੈ। ਕਿਸ਼ਤੀਆਂ ਹੁੰਦੀਆਂ ਜਿਹੜੀਆਂ ਤਾਂ ਪਾਣੀ ਦੇ ਉੱਪਰ ਚੱਲਦੀਆਂ, ਜਿਹੜੀਆਂ ਸਬਮਰੀਨ ਹੁੰਦੀਆਂ ਇਹ ਪਾਣੀ ਦੇ ਥੱਲੇ ਚੱਲਦੀਆਂ ਹੈਗੀਆਂ। ਕੀ ਵੀ ਤੁਹਾਨੂੰ ਇਹ ਪ੍ਰਸ਼ਨ ਵਨ ਵਰਡ ਦੇ ਤੌਰ 'ਤੇ ਵੀ ਆ ਸਕਦਾ ਗਾ ਇੰਗਲਿਸ਼ ਦੇ ਵਿੱਚ ਕਿ ਜਿਹੜੀਆਂ ਪਾਣੀ ਦੇ ਵਿੱਚ ਚੱਲਦੀਆਂ ਉਹਨੂੰ ਕੀ ਕਹਿੰਦੇ ਆ? ਉਹਨੂੰ ਕਹਿੰਦੇ ਆ ਸਬਮਰੀਨ। ਠੀਕ ਹੈ ਜੀ, ਇਹ ਰਾਜੇ ਸੈਰ ਸਪਾਟੇ ਵਾਸਤੇ ਬਣਾਈ ਗਈ। ਹੁਣ ਆਪਾਂ ਤਾਂ ਕਦੇ ਚੜ੍ਹ ਕੇ ਦੇਖਿਆ ਨਹੀਂ ਸਬਮਰੀਨ ਦੇ ਵਿੱਚ, ਪਣਡੁੱਬੀ ਦੇ ਵਿੱਚ ਆਪਾਂ ਕਿੱਥੇ ਚੜ੍ਹਨਾ, ਤਾਂ ਫੌਜ ਹੀ ਕੰਮ ਕਰਦੀ ਹੈ। ਪਰ ਜੇ ਭਾਈ ਹੁਣ ਕਿਸੇ ਨੇ ਸਮੁੰਦਰ ਦੇ ਥੱਲੇ ਸੈਰ ਕਰਨੀ ਆ, ਉਹਦੇ ਵਾਸਤੇ ਵੀ ਰਾਜੇ ਇੱਕ ਨਵੀਂ ਇਹ ਚਲਾਤਾ ਨਵਾਂ ਸਿਸਟਮ ਕਿ ਭਾਈ ਟਿਕਟ ਕਟਾਓ, ਕਿਸ਼ਤੀ ਦੇ ਵਿੱਚ ਵੜੋ, ਪਣਡੁੱਬੀ ਦੇ ਵਿੱਚ ਵੜੋ, ਤਾਂ ਪਾਣੀ ਦੇ ਥੱਲੇ ਤੁਹਾਨੂੰ ਲੈ ਕੇ ਸੈਰ ਕਰਾਊਗੀ ਕਿ ਪਾਣੀ ਦੇ ਥੱਲੇ ਕਿਹੋ ਜਿਹਾ ਮਾਹੌਲ ਹੈਗਾ। ਤਾਂ ਰਾਜੇ ਜਿਹੜੀ ਇਹ ਚੀਜ਼ ਹੋਊਗੀ ਨਾ, ਪਾਣੀ ਦੇ ਥੱਲੇ ਕਿਹੋ ਜਿਹਾ ਮਾਹੌਲ ਹੈਗਾ, ਇਹ ਇੱਕ ਨਵੀਂ ਕੰਪੇਨ ਉਹ ਚਲਾਇਆ ਇਹਨਾਂ ਨੇ, ਕੰਮ ਚਲਾਇਆ ਹੈਗਾ। ਇਹ ਕਿੱਥੇ ਚਲਾਇਆ ਗਿਆ ਹੈਗਾ, ਕਿੱਥੇ ਸ਼ੁਰੂਆਤ ਕਰਤੀ? ਗੁਜਰਾਤ ਦੇ ਵਿੱਚ ਕਰਤੀ। ਜੇ ਤੁਸੀਂ ਪਣਡੁੱਬੀ ਦਾ ਨਜ਼ਾਰਾ ਲੈਣਾ ਤਾਂ ਉੱਥੇ ਜਾ ਕੇ ਲੈ ਸਕਦੇ ਹੋ।
ਇਸਰੋ 2024 ਦੇ ਵਿੱਚ ਆਪਣਾ ਪਹਿਲਾ ਮਿਸ਼ਨ ਕਿਹੜਾ ਲਾਂਚ ਕਰੇਗਾ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਆ ਰਾਜੇ, ਠੀਕ ਹੈ ਜੀ। ISRO, Indian Space Research Organisation ਆਪਣੀ, ਇਹਨਾਂ ਨੇ ਆਪਦਾ ਚਲਾਇਆ ਰਾਜੇ XPO set, set ਦਾ ਮਤਲਬ ਸੈਟੇਲਾਈਟ, ਇਹ ਲਾਂਚ ਕੀਤੀ ਹੈ ਰਾਜੇ। ਇਹ ਕੀ ਕਰੂਗੀ? ਇਹ ਆਪਣੇ ਉੱਪਰ ਜਾਊਗੀ, ਉੱਪਰ ਜਾ ਕੇ ਰਾਜੇ ਬ੍ਰਹਿਮੰਡ ਦੇ ਵਿੱਚ ਉੱਥੇ ਜਾ ਕੇ ਇਹ ਆਪ ਨੂੰ ਰੇਡੀਏਸ਼ਨ ਦੀ ਖੋਜ ਕਰੂਗੀ ਇਹ, ਠੀਕ ਹੈ ਜੀ। ਤਾਂ ਆਪਣਾ ਇਸ 2024 ਦੇ ਵਿੱਚ ਇਸਰੋ ਨੇ ਆਪਣਾ ਜਿਹੜਾ ਪਹਿਲਾ ਮਿਸ਼ਨ ਲਾਂਚ ਕੀਤਾ, ਉਹ ਕੀਤਾ ਗਾ XPO satellite. ਤੇ ਰਾਜੇ ਇਹ ਕਿਹੜੇ ਰਾਕਟ ਰਾਹੀਂ ਲਾਂਚ ਕੀਤਾ ਗਿਆ? ਇਹ ਰਾਕਟ ਰਾਹੀਂ ਲਾਂਚ ਕੀਤਾ PSLV C58। ਕਿੱਥੇ ਲਾਂਚ ਕੀਤਾ? ਸਤੀਸ਼ ਧਵਨ ਸਪੇਸ ਹਰੀਕੋਟਾ। ਹਰੀਕੋਟਾ ਕਿੱਥੇ? ਆਂਧਰਾ ਪ੍ਰਦੇਸ਼ ਦੇ ਵਿੱਚ ਆ। ਕਿੱਥੇ ਤੁਸੀਂ ਦੱਸਣਾ ਮੈਨੂੰ। ਤੇ ਇਹ ਭਾਰਤ ਦਾ ਤਾਂ ਰਾਜੇ ਪਹਿਲਾ ਮਿਸ਼ਨ ਹੈ ਜਿਹੜਾ ਰੇਡੀਏਸ਼ਨ ਦੀ ਖੋਜ ਕਰਨ ਜਾਊਗਾ ਇਹ ਵਾਲਾ। ਇਸ ਤੋਂ ਪਹਿਲਾਂ ਰਾਜੇ ਤੇ ਆਪਾਂ ਦੁਨੀਆ ਦਾ ਦੇਖੀਏ, ਦੁਨੀਆ ਦਾ ਇਹ ਦੂਜਾ, ਕਿਉਂਕਿ ਇਸ ਤੋਂ ਪਹਿਲਾਂ ਨਾਸਾ ਵੀ ਆਪਦਾ ਇੱਕ ਇਸ ਰੇਡੀਏਸ਼ਨ ਵਾਸਤੇ ਆਪਦਾ ਇੱਕ ਮਿਸ਼ਨ 2021 ਦੇ ਵਿੱਚ ਲਾਂਚ ਕਰ ਚੁੱਕਿਆ ਹੈਗਾ। ਸਾਲ 2023 ਦੇ ਵਿੱਚ, ਠੀਕ ਹੈ ਜੀ, Publicity Male Athlete of the Year ਕਿਸ ਨੂੰ ਚੁਣਿਆ ਗਿਆ ਹੈਗਾ? ਠੀਕ ਹੈ ਜੀ, ਪਬਲਿਸਿਟੀ ਲਿਖਣਾ ਸੀ ਇੱਥੇ, ਪਬਲਿਸਿਟੀ, ਠੀਕ ਹੈ ਜੀ। ਇਹ ਚੁਣਿਆ ਗਿਆ ਆਪਣੇ ਵਿਰਾਟ ਕੋਹਲੀ ਨੂੰ। ਇਸ ਤੋਂ ਬਾਅਦ ਭਾਰਤ ਅਤੇ ਕਿਸ ਦੇਸ਼ ਦੇ ਵਿਚਕਾਰ ਫੌਜੀ ਅਭਿਆਸ ਮਾਰੂਥਲ ਚੱਕਰਵਾਤ ਦਾ ਆਯੋਜਨ ਕੀਤਾ ਗਿਆ ਹੈਗਾ? ਦੇਖੋ ਜੀ, ਮਿਲਟਰੀ ਐਕਸਰਸਾਈਜ਼ ਹੋਈ ਹੈ ਇੱਕ, ਠੀਕ ਹੈ ਜੀ, ਜਿਹੜੀ ਕਿ ਮਾਰੂਥਲ ਦੇ ਵਿੱਚ ਹੋਈ ਹੈ, ਠੀਕ ਹੈ ਜੀ। ਮਾਈਕਰੋ ਇਹ ਮਤਲਬ ਮਾਰੂਥਲ ਚੱਕਰਵਾਤ ਹੈ, ਇਹਦਾ ਆਯੋਜਨ ਕੀਤਾ ਗਿਆ ਇੰਡੀਆ ਦੇ ਕਿਹਨੇ ਨਾਲ ਕਰਿਆ ਰਾਜੇ? UAE ਦੇ ਨਾਲ ਕਰਿਆ ਗਿਆ। ਤੇ UAE ਦੇ ਨਾਲ ਆਪਾਂ ਇੱਕ ਹੋਰ ਵੀ ਕਰਦੇ ਹੁੰਦੇ ਜਿਹੜੀ ਕਿ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਜਾਇਦ ਤਲਵਾਰ, ਇਹ ਵੀ ਇੰਡੀਆ ਤੇ UAE ਦੇ ਵਿਚਕਾਰ ਅਭਿਆਸ ਹੁੰਦਾ ਗਾ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਾਂ ਤੋਂ ਪੁੱਛਿਆ ਜਾ ਰਿਹਾ ਹੈਗਾ, ਕਹਿੰਦੇ ਕਿਸ ਦੁਆਰਾ ਵਿਸ਼ਵ ਤੀਰਅੰਦਾਜ਼ੀ ਪੁਰਸਕਾਰ ਜਿੱਤਿਆ ਗਿਆ ਹੈਗਾ? ਤੀਰਅੰਦਾਜ਼ੀ, ਆਰਚਰੀ ਦਾ ਮਤਲਬ ਹੁੰਦਾ ਤੀਰਅੰਦਾਜ਼ੀ। ਵਿਸ਼ਵ ਦਾ ਰਾਜੇ ਤੀਰਅੰਦਾਜ਼ੀ ਅਵਾਰਡ ਕਿਸ ਨੇ ਜਿੱਤਿਆ? ਇਹ ਜਿੱਤਿਆ ਸ਼ੀਤਲਾ ਦੇਵੀ ਨੇ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਰਾਜੇ, ਕਿਸੇ ਵੀ ਕੈਂਡੀਡੇਟ ਨੇ ਇਹ ਪ੍ਰਸ਼ਨ ਨਹੀਂ ਛੱਡਣਾ ਹੈਗਾ, ਠੀਕ ਹੈ ਜੀ। ਜੇਕਰ ਆਪਾਂ ਤੋਂ ਪੁੱਛਦੇ ਆ ਕਿ ਜਿਹੜੀ Hyundai archery world cup championship ਹੈ, ਇਹ ਜਿੱਤੀ ਹੈ ਸਾਰਾ ਲੋਪੇਜ ਨੇ, ਜਿਹੜਾ ਕਿ ਕੋਲੰਬੀਆ। ਇਸ ਤੋਂ ਬਾਅਦ ਆਪ ਰਾਜੇ ਜਿੰਨੇ ਵੀ ਪ੍ਰਸ਼ਨ ਕਰਵਾਈ ਜਾਣਾ, ਸਮਝ ਲਓ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਦੇਖੋ, ਜਿਹੜਾ 16ਵਾਂ ਫਾਈਨਾਂਸ ਕਮਿਸ਼ਨ ਆਪਣਾ, ਠੀਕ ਹੈ ਜੀ, ਇਹਦਾ ਚੇਅਰਪਰਸਨ ਕਿਹਨੂੰ ਲਾਤਾ? ਠੀਕ ਹੈ ਜੀ, 16ਵਾਂ ਜਿਹੜਾ ਆਪਣਾ ਚੇਅਰ ਕਮਿਸ਼ਨ ਹੈਗਾ, ਇਹਦਾ ਵਿੱਤ ਕਮਿਸ਼ਨ, ਫਾਈਨਾਂਸ ਕਮਿਸ਼ਨ ਹੈ ਜਿਹੜਾ 16ਵੇਂ ਨੰਬਰ ਦਾ, ਉਹਦਾ ਚੇਅਰਮੈਨ ਕਿਸ ਨੂੰ ਲਵਾਤਾ? ਉਹਦਾ ਲਾਤਾ ਅਰਵਿੰਦ ਪਨਗੜੀਆ। ਜਾਂ ਤਾਂ ਤੋਂ ਐਂ ਪੁੱਛ ਸਕਦੇ ਆ, ਜਾਂ ਤੋਂ ਇਹ ਪੁੱਛ ਸਕਦੇ ਆ ਕਿ ਅਰਵਿੰਦ ਪਨਗੜੀਆ ਨੂੰ ਕਿੰਨਵੇਂ ਫਾਈਨਾਂਸ ਕਮਿਸ਼ਨ ਦਾ ਚੇਅਰਮੈਨ ਲਾਤਾ, ਫਿਰ ਤੁਸੀਂ ਕਹਿਣਾ 16ਵੇਂ ਦਾ, ਠੀਕ ਹੈ ਜੀ। ਦੋਨੇ ਪ੍ਰਸ਼ਨ ਇਹਦੇ ਵਿੱਚ ਹੀ ਬਣੀ ਜਾਂਦੇ ਆ। ਇਸ ਤੋਂ ਬਾਅਦ ਰਾਜੇ ਜਿਹੜਾ ਇਹਦਾ ਸੈਕਟਰੀ ਲਾਇਆ ਗਿਆ ਹੈਗਾ, ਫਾਈਨਾਂਸ ਕਮਿਸ਼ਨ ਦਾ ਜਿਹੜਾ ਚੇਅਰਪਰਸਨ ਆ, ਉਹ ਤਾਂ ਆਪਾਂ ਨੂੰ ਪਤਾ ਕਿ ਅਰਵਿੰਦ ਨੂੰ ਲਾਤਾ। ਕਿਵੇਂ ਤੁਹਾਨੂੰ ਪੇਪਰ ਵਾਲਾ ਉਲਝਾਉਂਦਾ ਮਾਰਾ ਪੁੱਛ ਲੇਗੀ ਭਾਈ ਇਹਦਾ ਸੈਕਟਰੀ ਕਿਹਨੂੰ ਲਾਤਾ, ਤਾਂ ਸੈਕਟਰੀ ਇਹਦਾ ਲਾਤਾ ਰਾਜੇ ਆਪਣੇ ਸ਼੍ਰੀ ਰਿਤਵਿਕ ਰੰਜਨਮ ਪਾਂਡੇ ਨੂੰ ਲਾਤਾ, ਠੀਕ ਹੈ ਜੀ। ਨਾਮ ਥੋੜ੍ਹਾ ਜਿਹਾ ਔਖਾ, ਯਾਦ ਕਰਨਾ ਪਊਗਾ।
ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਾਂ ਤੋਂ ਪੁੱਛ ਰਹੇ ਨੇ, ਕਹਿੰਦੇ ਭਾਈ ਹੇਠ ਲਿਖਿਆਂ ਵਿੱਚੋਂ ਕਿਹੜਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਦੁੱਧ ਉਤਪਾਦਨ ਦੇਸ਼ ਹੈ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਆ ਰਾਜੇ। ਸਭ ਤੋਂ ਵੱਧ ਰਾਜੇ ਦੁਨੀਆ ਦੇ ਵਿੱਚ ਦੁੱਧ ਦੇ ਉਤਪਾਦਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇੰਡੀਆ ਦਾ। ਇੰਡੀਆ ਸਾਰੇ ਦੁਨੀਆ ਦੇ ਵਿੱਚ ਦੁੱਧ ਦੇ ਵਿੱਚ ਆਪਦਾ 24% ਯੋਗਦਾਨ ਪਾ ਰਿਹਾ ਹੈ। ਪਹਿਲੇ ਨੰਬਰ 'ਤੇ ਸਭ ਤੋਂ ਵੱਧ ਜਿਹੜਾ ਯੋਗਦਾਨ ਪਾ ਰਿਹਾ ਉਹ ਇੰਡੀਆ ਪਾ ਰਿਹਾ। ਦੂਜੇ ਨੰਬਰ 'ਤੇ ਸਭ ਤੋਂ ਵੱਧ ਯੋਗਦਾਨ ਪਾ ਰਿਹਾ ਅਮਰੀਕਾ। ਤੀਜੇ ਨੰਬਰ 'ਤੇ ਦੁੱਧ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾ ਰਿਹਾ ਚਾਈਨਾ। ਚੌਥੇ ਨੰਬਰ 'ਤੇ ਸਭ ਤੋਂ ਵੱਧ ਦੁੱਧ ਦੇ ਵਿੱਚ ਯੋਗਦਾਨ ਪਾ ਰਿਹਾ ਪਾਕਿਸਤਾਨ ਤੇ ਪੰਜਵੇਂ ਨੰਬਰ 'ਤੇ ਸਭ ਤੋਂ ਵੱਧ ਦੁੱਧ ਦੇ ਵਿੱਚ ਯੋਗਦਾਨ ਪਾ ਰਿਹਾ ਬ੍ਰਾਜ਼ੀਲ। ਪਹਿਲੇ ਤਿੰਨ ਤਾਂ ਤੁਸੀਂ ਪੱਕੀ ਯਾਦ ਕਰਨੇ ਆ। ਕਈ ਵਾਰੀ ਤੁਹਾਡੇ ਤੋਂ ਪੁੱਛਣ ਕਿ ਇੰਡੀਆ ਦਾ ਪਹਿਲੇ ਨੰਬਰ ਤੇ, ਦੂਜੇ ਨੰਬਰ 'ਤੇ ਦੁੱਧ ਦਾ ਉਤਪਾਦਨ ਕੌਣ ਕਰਦਾ ਹੈ, ਜਾਂ ਤੁਹਾਨੂੰ ਸੀਰੀਜ਼ ਵਾਈਜ਼ ਬਣਾ ਕੇ ਦੇ ਸਕਦੇ ਆ, ਕਿਸ ਤਰ੍ਹਾਂ ਵੀ ਮਰਜ਼ੀ ਦੇ ਸਕਦੇ ਆ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਹੜਾ ਦੇਸ਼ ਬ੍ਰਿਕਸ ਸਮੂਹ ਵਿੱਚ ਸ਼ਾਮਲ ਨਹੀਂ ਹੋਵੇਗਾ? ਬ੍ਰਿਕਸ ਕੀ ਹੈ ਰਾਜੇ? ਪਹਿਲਾਂ ਨਾ ਇਹ ਪੰਜ ਦੇਸ਼ਾਂ ਦਾ ਸਮੂਹ ਹੁੰਦਾ ਸੀ। ਇਹ 2006 ਦੇ ਵਿੱਚ ਬਣਿਆ ਸੀ ਬ੍ਰਿਕਸ। ਉਦੋਂ ਨਾ ਰਾਜੇ ਬ੍ਰਿਕਸ ਨਹੀਂ ਹੁੰਦਾ ਸੀ, ਉਦੋਂ ਇਹ ਇਕੱਲਾ ਬ੍ਰਿਕ ਹੁੰਦਾ ਸੀ। ਬੀ ਤੇ ਬ੍ਰਾਜ਼ੀਲ, ਆਰ ਤੇ ਰਸ਼ੀਆ, ਆਈ ਤੇ ਇੰਡੀਆ, ਸੀ ਤੇ ਚਾਈਨਾ। ਠੀਕ ਹੈ ਜੀ। ਪਰ ਇਹ ਤੋਂ ਬਾਅਦ 2010 ਦੇ ਵਿੱਚ ਕੀ ਹੋਇਆ? ਸਾਊਥ ਅਫਰੀਕਾ ਵੀ ਵਿੱਚ ਆ ਕੇ ਰਲ ਗਿਆ। ਜੋ ਸਾਊਥ ਅਫਰੀਕਾ ਵਿੱਚ ਆ ਕੇ ਰਲ ਗਿਆ ਤਾਂ ਇਹਦੇ ਨਾਲ ਇੱਕ ਐਸ ਹੋਰ ਬਣ ਗਈ ਆਪਣੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਾਊਥ ਅਫਰੀਕਾ। ਕਹਿੰਦੇ ਇਹਨਾਂ ਚੋਂ ਕਿਹੜਾ ਦੇਸ਼ ਸ਼ਾਮਲ ਨਹੀਂ ਹੋਇਆ? ਠੀਕ ਹੈ ਜੀ। ਤਾਂ ਅਰਜਨਟੀਨਾ ਦਾ ਜਿਹੜਾ ਪ੍ਰਧਾਨ ਮੰਤਰੀ, ਉਹਨੇ ਕਹਿਤਾ ਕਿ ਭਾਈ ਇਸ ਤਰ੍ਹਾਂ ਵਿੱਚ ਸ਼ਾਮਲ ਹੋਣਾ ਨਹੀਂ, ਡੀ ਨੰਬਰ ਆਪਸ਼ਨ। ਕਿਹੜੇ ਕਿਹੜੇ ਦੇਸ਼ ਸ਼ਾਮਲ ਹੋ ਗਏ, ਉਹ ਜ਼ਰੂਰ ਯਾਦ ਕਰ ਲਿਓ। ਇਜਿਪਟ, ਜਿਹਨੂੰ ਆਪਾਂ ਮਿਸਰ ਕਹਿ ਦਿੰਦੇ ਆ, ਇਥੋਪੀਆ, ਈਰਾਨ, ਸਾਊਦੀ ਅਰੇਬੀਆ ਤੇ UAE, ਇਹ ਰਾਜੇ ਸਾਰੇ 1 ਜਨਵਰੀ ਨੂੰ ਆਪਣੇ ਬ੍ਰਿਕਸ ਦੇ ਮੈਂਬਰ ਬਣ ਚੁੱਕੇ ਆ। ਇੱਥੋਂ ਵੀ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਵਿੱਚ ਪੱਕਾ ਹੀ ਪ੍ਰਸ਼ਨ ਦੇਖਣ ਨੂੰ ਮਿਲੂਗਾ। ਇਸ ਤੋਂ ਬਾਅਦ ਰਾਜੇ ਕੀ ਕਹਿ ਰਹੇ ਨੇ? ਕਹਿੰਦੇ ਹੋਨਸ਼ੂ ਟਾਪੂ ਕਿੱਥੇ ਸਥਿਤ ਹੈ? ਦੇਖੋ ਰਾਜੇ, ਹੁਣ ਤੁਸੀਂ ਕਹੋਗੇ ਜੀ ਇਹ ਟਾਪੂ ਤਾਂ ਜਾਪਾਨ ਦੇ ਵਿੱਚ, ਇਹਦੇ ਨਾਲ ਆਪਾਂ ਨੂੰ ਕੀ ਮਤਲਬ? ਇਹਦਾ ਮਤਲਬ ਹੈਗਾ ਕਿਉਂਕਿ ਰਾਜੇ ਫਿਲਹਾਲ ਇਹ ਬਹੁਤ ਖਬਰਾਂ ਦੇ ਵਿੱਚ ਰਿਹਾ ਸੀ। ਕਾਰਨ ਇਹ ਸੀ ਰਾਜੇ, ਇੱਥੇ ਨਾ ਇਹ ਸਮਝ ਲਓ ਕਿ 21 ਭੁਚਾਲ ਦੇ ਝਟਕੇ ਇਕੱਠੇ ਨਸੀਬ ਹੋਏ ਆ। 95 ਪਤਾ ਕਿੰਨੇ ਝਟਕੇ ਹੋਏ 21 ਮਿੰਟ ਦੇ ਵਿੱਚ। ਠੀਕ ਹੈ ਜੀ। ਤਾਂ ਕਰਕੇ ਟਾਪੂ ਦਾ ਆਪਣਾ ਨਾਂ ਜਾਣਨ ਦੀ ਲੋੜ ਪਏਗੀ, ਟਾਪੂ ਹੈ ਕਿੱਥੇ ਹੈਗਾ। ਤੁਹਾਨੂੰ ਪਤਾ ਰਾਜੇ, ਕੁਦਰਤੀ ਆਫਤਾਂ ਸਭ ਤੋਂ ਵੱਧ ਜਾਪਾਨ ਦੇ ਵਿੱਚ ਹੀ ਹੁੰਦੀਆਂ, ਪਰ ਤਾਂ ਵੀ ਜਾਪਾਨ ਸਭ ਤੋਂ ਵੱਧ ਤਰੱਕੀ ਦੇ ਵਿੱਚ ਹੈਗਾ। ਇਸ ਤੋਂ ਬਾਅਦ ਕਹਿੰਦੇ ਭਾਰਤ ਦੇ ਵਿੱਚ ਨਾ ਹਾਲ ਹੀ ਦੇ ਵਿੱਚ ਰਾਜੇ ਇੱਕ NTPS launch ਕੀਤਾ ਗਿਆ ਹੈਗਾ। ਠੀਕ ਹੈ ਜੀ। ਕੀ ਕਹਿੰਦੇ ਆ? NTPC, National Transit Pass System, ਆਹ ਯਾਦ ਕਰ ਲਿਓ। ਠੀਕ ਹੈ ਜੀ। ਇਹ ਸਿਸਟਮ ਲਗਾਇਆ ਗਿਆ, ਲਾਂਚ ਕੀਤਾ ਗਿਆ ਹੈਗਾ। ਇਹ ਕਾਹਦੀ ਆਵਾਜਾਈ ਦੇ ਸੰਬੰਧ ਦੇ ਵਿੱਚ ਹੈ? ਇਹ ਫੋਰੈਸਟ ਪ੍ਰੋਡਿਊਸ, ਜੰਗਲਾਂ ਦੀ ਪੈਦਾਵਾਰ ਦੇ ਸੰਬੰਧ ਦੇ ਵਿੱਚ ਇਹ ਚੀਜ਼ ਹੈਗੀ ਹੈ। ਇਸ ਤੋਂ ਬਾਅਦ ਅਗਲਾ ਪੁੱਛ ਰਹੇ ਨੇ JDU, Janata Dal United. ਠੀਕ ਹੈ ਜੀ। ਇਹਦਾ ਨਵਾਂ ਪ੍ਰਧਾਨ ਲਗਾਇਆ ਗਿਆ ਹੈਗਾ। ਇਹਦਾ ਨਵਾਂ ਪ੍ਰਧਾਨ ਕਿਸ ਨੂੰ ਲਗਾਇਆ ਗਿਆ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਲਗਾਇਆ ਗਿਆ ਜੀ ਨਿਤੀਸ਼ ਕੁਮਾਰ ਨੂੰ। ਠੀਕ ਹੈ ਜੀ। ਚਲੋ ਬਸ ਇਹਨਾਂ ਰਾਜੇ ਆਪਣੇ 1 ਤੋਂ ਲੈ ਕੇ 3 ਜਨਵਰੀ ਤੱਕ ਦੇ ਜਿਹੜੇ ਇੰਪੋਰਟੈਂਟ ਕਰੰਟ ਅਫੇਅਰ ਹੈ, ਉਹ ਕੰਪਲੀਟ ਹੋ ਚੁੱਕੇ ਆ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਜੇਕਰ ਤੁਹਾਡਾ ਰਿਸਪੌਂਸ ਵਧੀਆ ਲੱਗੂਗਾ ਰਾਜੇ, ਮੈਂ ਤੁਹਾਡੇ ਵਾਸਤੇ ਇਹ ਜਿਹੀਆਂ ਕਲਾਸਾਂ ਪ੍ਰੋਵਾਈਡ ਕਰਵਾਉਂਦਾ ਰਹੂੰਗਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।